ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਸਭ ਦੇ? ਹੋਪ ਸੋ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ 3-4 ਦਿਨ ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਮੈਡੀਕਲ ਦੇ ਰਿਲੇਟਡ, ਤੇ ਉਸ ਦੇ ਪ੍ਰਤੀ ਕਾਫੀ ਸਟੂਡੈਂਟਸ ਦੇ ਮੈਨੂੰ ਪਤਾ ਸੀ ਡਾਊਟਸ ਵਗੈਰਾ ਹੋਣਗੇ, ਕਿਉਂਕਿ ਜੋ ਚੀਜ਼ ਤੁਸੀਂ ਫੇਸ ਕਰ ਰਹੇ ਹੋ ਜਾਂ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਉਹ ਤੁਹਾਨੂੰ ਪਤਾ। ਕਈ ਵਾਰੀ ਮੇਰੇ ਧਿਆਨ ਦੇ ਵਿੱਚੋਂ ਨਹੀਂ ਹੁੰਦੀ ਚੀਜ਼, ਮੇਰਾ ਪੁਆਇੰਟ ਮਤਲਬ ਕਿ ਨਹੀਂ ਹੁੰਦਾ ਵਿੱਚ, ਇਨਕਲੂਡ ਨਹੀਂ ਕੀਤਾ ਹੁੰਦਾ, ਤਾਂ ਤੁਸੀਂ ਮੈਨੂੰ ਉਹ ਪੁਆਇੰਟ ਜਿਹੜੇ ਕਾਫੀ ਨੋਟ ਕਰਵਾਏ ਨੇ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਜਿਹੜੀ ਸੀਰੀਜ਼ ਲੈ ਕੇ ਆਇਆ ਕੁਐਸਚਨ ਆਨਸਰ ਦੀ, ਠੀਕ ਆ। ਤੁਹਾਡੇ ਕੁਐਸਚਨ ਨੇ ਤੇ ਔਰ ਮੈਂ ਉਹਨਾਂ ਦੇ ਆਨਸਰ ਦੇਵਾਂਗਾ, ਠੀਕ ਆ। ਤੇ ਉਮੀਦ ਕਰਾਂ ਤੁਸੀਂ ਵੀਡੀਓ ਸਾਰੀ ਦੇਖੋਗੇ। ਤੇ ਮੈਂ ਕਰੀਬ ਸਾਰੇ ਹੀ ਜਿਹੜੇ ਕਮੈਂਟਸ ਤੁਹਾਡੇ ਲਏ ਨੇ, ਸਾਰੇ ਹੀ ਕਮੈਂਟਸ ਲੈ ਲਏ ਨੇ, ਠੀਕ ਹੈ। ਕੋਈ ਇੱਕ ਦੋ ਵਿਰਲੇ ਵਾਂਝ ਛੱਡ ਕੇ ਜੋ ਕਿ ਮੈਡੀਕਲ ਦੇ ਰਿਲੇਟਡ ਨਹੀਂ ਸੀਗੇ, ਠੀਕ ਹੈ, ਮੈਂ ਉਹ ਸਕਿਪ ਕਰਤੇ ਆ, ਠੀਕ ਹੈ। ਮੈਂ ਉਹਨਾਂ ਵਾਸਤੇ ਵੀ ਕੋਈ ਸਪੈਸ਼ਲ ਮਤਲਬ ਕਿ ਇੱਕ ਸੀਰੀਜ਼ ਲੈ ਕੇ ਆਉਂਗਾ ਜਾਂ ਉਹਨਾਂ ਦੇ ਇੱਕ ਸਪੈਸੀਫਿਕ ਇੱਕ ਪੁਆਇੰਟ ਤੇ ਮਤਲਬ ਵੀਡੀਓ ਬਣਾ ਦਾਂਗੇ ਆਪਾਂ, ਟੌਪਿਕ ਤੇ ਵੀਡੀਓ ਬਣਾ ਦਾਂਗੇ। ਤਾਂ ਫਿਲਹਾਲ ਆਪਾਂ ਜਿਹੜੀ ਕੁਐਸਚਨ ਆਨਸਰ ਜਿਹੜੇ ਹੈਗੇ ਨੇ, ਉਹ ਮੈਡੀਕਲ ਤੇ ਜਿਹੜੇ ਵੀਡੀਓ ਤੇ ਆਏ ਨੇ, ਠੀਕ ਆ, ਸਿਰਫ ਮੈਡੀਕਲ ਦੇ ਰਿਲੇਟਡ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਤੇ ਬਿਨਾਂ ਕਿਸੇ ਦੇਰੀ ਦੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਵੀਡੀਓ ਸਾਰੀ ਦੇਖਿਓ ਜੇਕਰ ਤੁਸੀਂ ਜਿਹੜੀ ਸਾਰੀ ਜਾਣਕਾਰੀ ਪ੍ਰਾਪਤ ਕਰਨੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਆਪਾਂ। ਪਹਿਲਾ ਕੁਐਸਚਨ ਲੈਂਦੇ ਹਾਂ ਤੁਹਾਡਾ। ਇੱਕ ਸਟੂਡੈਂਟ ਨੇ ਜਿਹੜਾ ਮੈਨੂੰ ਕਮੈਂਟ ਕੀਤਾ ਕਿ ਸਰ, ਮੇਰੇ ਹਿੱਪ ਦੀ ਮਤਲਬ ਸਰਜਰੀ ਹੋਈ ਵੀ ਆ, ਠੀਕ ਆ, ਤੇ ਉਹਦਾ ਮਤਲਬ ਕਿ ਜਿਹੜਾ ਟ੍ਰਾਂਸਪਲਾਂਟ ਕੀਤਾ, ਮਤਲਬ ਕਿ ਰਿਪਲੇਸਮੈਂਟ ਕੀਤਾ ਸੀਗਾ, ਠੀਕ ਆ, ਤੇ ਵੀ ਉਹਦੀ ਮਤਲਬ ਕਿ ਮੈਨੂੰ ਫਿਟਨੈਸ ਦੇ ਦੇਣਗੇ ਕਿ ਨਹੀਂ ਦਿੰਦੇ, ਠੀਕ ਹੈ। ਤੇ ਮੈਂ ਇਹ ਗੱਲ ਦੱਸਣੀ ਚਾਹੂੰਗਾ ਕਿ ਜੇਕਰ ਜ਼ਿਆਦਾ ਪ੍ਰੋਬਲਮ, ਮਤਲਬ ਕਿ ਕਈ ਵਾਰੀ ਨਾ ਟ੍ਰਾਂਸਪਲਾਂਟ ਤੋਂ ਬਾਅਦ ਜਾਂ ਰਿਪਲੇਸਮੈਂਟ ਤੋਂ ਬਾਅਦ ਕਈ ਵਾਰੀ ਬੰਦਾ ਟੇਢਾ ਵਿੰਗਾ ਹੋ ਕੇ ਤੁਰਨ ਲੱਗ ਜਾਂਦਾ ਹੈ ਨਾ, ਵੀ ਜੇਕਰ ਤੁਸੀਂ ਫਿੱਟ ਹੋ, ਠੀਕ ਆ, ਤੁਹਾਨੂੰ ਕੋਈ ਪ੍ਰੋਬਲਮ, ਦਿੱਕਤ, ਪਰੇਸ਼ਾਨੀ ਨਹੀਂ ਆ ਰਹੀ, ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਬਟ ਜੇਕਰ ਤੁਹਾਡਾ ਮਤਲਬ ਕਿ ਸਰੀਰ ਆ ਜਿਹੜਾ ਉਹ ਟੇਢਾ ਵਿੰਗਾ ਹੋ ਰਿਹਾ, ਮਤਲਬ ਕਿ ਤੁਸੀਂ ਟੇਢੇ ਤੁਰ ਰਹੇ ਹੋ ਜਾਂ ਟੇਢਾ ਤੁਹਾਡੇ ਤੋਂ ਖੜ੍ਹ ਹੁੰਦਾ ਗਾ, ਤਾਂ ਫਿਰ ਉਹਦੇ ਵਿੱਚ ਮਤਲਬ ਕਿ ਕੁਛ ਕਿਹਾ ਨਹੀਂ ਜਾ ਸਕਦਾ ਇੰਨਾ, ਹਨਾ। ਕਿਉਂਕਿ ਗੱਲ ਇਹ ਆ ਮਤਲਬ ਕਿ ਪ੍ਰੋਪਰ ਬੰਦਾ ਫਿੱਟ ਚਾਹੀਦਾ, ਠੀਕ ਆ। ਹੁਣ ਇਹ ਤੁਸੀਂ ਆਪ ਹੀ ਸਿਆਣੇ ਹੋ ਕਿ ਜਦੋਂ ਵੀ ਕੋਈ ਬੰਦਾ ਬੈਲਟ ਫੋਰਸ ਦੇ ਵਿੱਚ ਭਰਤੀ ਹੁੰਦਾ ਤਾਂ ਉਹ ਪ੍ਰੋਪਰ ਮਤਲਬ ਕਿ ਉਹਦੇ ਹਰ ਇੱਕ ਅੰਗ ਜਿਹੜਾ ਉਹਦਾ ਪ੍ਰੋਪਰ ਸਹੀ ਚੈੱਕ ਮਤਲਬ ਕੀਤਾ ਜਾਂਦਾ, ਤਾਂ ਕਿ ਜੇ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦਾ ਖੜ੍ਹ ਕੇ ਡਿਊਟੀਆਂ ਕਰ ਸਕੇ। ਕਿਉਂਕਿ ਆਪਣੀ ਜਿਹੜੀ ਫੋਰਸ ਦੀ ਡਿਊਟੀ ਹੁੰਦੀ ਹੈ, ਉਹ ਮੋਸਟਲੀ ਆਪਾਂ ਖੜ੍ਹ ਕੇ ਡਿਊਟੀ ਕਰਦੇ ਹਾਂ, ਤਾਂ ਹਿੱਪ ਰਿਪਲੇਸਮੈਂਟ ਵਾਲਾ ਬੰਦਾ ਜ਼ਿਆਦਾ ਟਾਈਮ ਖੜ੍ਹ ਨਹੀਂ ਸਕਦਾ, ਠੀਕ ਆ, ਜਾਂ ਮਤਲਬ ਕਿ ਉਹਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ। ਤਾਂ ਇਹ ਮੈਟਰ ਕਰਦੀ ਹੈ ਚੀਜ਼ ਵੀ ਤੁਸੀਂ ਮਤਲਬ ਕਿੰਨੇ ਕੁ ਫਿੱਟ ਆ ਤੇ ਡਾਕਟਰ ਤੁਹਾਨੂੰ ਕਿਸ ਤਰੀਕੇ ਨਾਲ ਤੁਹਾਨੂੰ ਜੱਜ ਕਰਦੇ ਆ ਔਰ ਕਿਸ ਤਰੀਕੇ ਨਾਲ ਤੁਹਾਨੂੰ ਪਾਸ ਕਰਦੇ ਆ, ਠੀਕ ਹੈ। ਇਹ ਚੀਜ਼ ਥੋੜ੍ਹੀ ਧਿਆਨ ਦੇ ਵਿੱਚ ਰੱਖਣੀ ਆ। ਤੇ ਉਸ ਤੋਂ ਬਾਅਦ ਇੱਕ ਸਟੂਡੈਂਟ ਦਾ ਕੁਐਸਚਨ ਸੀ, ਕਹਿੰਦੇ ਵੀ ਮੇਰੇ ਇੱਕ ਨੰਬਰ ਦੀ ਐਨਕ ਲੱਗੀ ਹੈ, ਕੀ ਫਿੱਟ ਕਰ ਦੇਣਗੇ? ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੂੰਗਾ ਕਿ ਜਿਹੜਾ ਵੀ ਮਤਲਬ ਆਪਣੀ ਚੈੱਕਅਪ ਹੁੰਦੀ ਹੈ ਅੱਖਾਂ ਦੀ, ਉਹ ਬਿਨਾਂ ਐਨਕ ਤੋਂ ਹੁੰਦੀ ਹੈ। ਜੇਕਰ ਤੁਸੀਂ ਬਿਨਾਂ ਐਨਕ ਤੋਂ ਸਾਰੀਆਂ ਜਿਹੜੀਆਂ ਆਪਣੀਆਂ ਉਹ ਲਾਈਨਾਂ ਪੜ੍ਹ ਪਾਉਂਦੇ ਆ ਤਾਂ ਵੈਲ ਐਂਡ ਗੁੱਡ ਆ, ਨਹੀਂ ਫਿਰ ਮਤਲਬ ਕਿ ਉਹ ਤੁਹਾਨੂੰ ਜਿੱਦਾਂ ਕਹਿ ਸਕਦੇ ਆ ਵੀ ਅਨਫਿੱਟ ਦੇ ਸਕਦੇ ਆ। ਕਿਉਂਕਿ ਪਹਿਲਾਂ ਤਾਂ ਮੈਂ ਇਹ ਗੱਲ ਪਹਿਲਾਂ ਹੀ ਦੱਸੀ ਹੋਈ ਆ ਕਿ ਜਦੋਂ ਆਪਾਂ ਆਪਣੀਆਂ ਅੱਖਾਂ ਚੈੱਕ ਕਰਦੇ ਆ, ਠੀਕ ਆ, ਤੇ ਉਹ ਬਿਨਾਂ ਐਨਕ ਤੋਂ ਸਾਰੀਆਂ ਮਤਲਬ ਕਿ ਜੋ ਵੀ ਹੈਗਾ ਆਪਣੇ ਚੈੱਕਅਪ ਹੋਊਗਾ, ਔਰ ਜਿਹੜਾ ਆਪਣਾ ਕਲਰ ਵਿਜ਼ਨ ਆ ਉਹ ਵੀ ਬਿਨਾਂ ਐਨਕ ਤੋਂ ਚੈੱਕ ਹੋਊਗਾ। ਤਾਂ ਉਮੀਦ ਆ ਕਿ ਤੁਸੀਂ ਜੇਕਰ ਫਿਲਹਾਲ ਤੁਸੀਂ ਆਪਦੀ ਅੱਖਾਂ ਦਾ ਟਰੀਟਮੈਂਟ ਕੋਈ ਲੇਜ਼ਰ ਵਗੈਰਾ ਕਰਵਾਉਣਾ ਚਾਹੁੰਦੇ ਤਾਂ ਉਹ ਕਰਵਾ ਕੇ ਆਪਣੀ ਜਿਹੜੀ ਐਨਕ ਆ ਉਹ ਰਿਮੂਵ ਕਰਵਾ ਲਓ, ਠੀਕ ਆ। ਤਾਂ ਇਹ ਤੁਹਾਡਾ ਜਿਹੜਾ ਪੁਆਇੰਟ ਸੀਗਾ।
ਤਾਂ ਇੱਕ ਲੜਕੀ ਨੇ ਪੁੱਛਿਆ ਕਿ ਮੈਨੂੰ ਥੋੜੀ ਜਿਹੀ ਗਾਇਨੀ ਦੇ ਵਿੱਚ ਦਿੱਕਤ ਹੈ ਤੇ ਕੀ ਮਤਲਬ ਕਿ ਆਪਰੇਸ਼ਨ ਕਰਾਵਾਂ ਕਿ ਮੈਂ ਨਾ ਕਰਾਵਾਂ? ਤਾਂ ਬੱਚੇ, ਇਹ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰੋ, ਠੀਕ ਹੈ, ਵੀ ਤੁਹਾਡਾ ਡਾਕਟਰ ਤੁਹਾਨੂੰ ਕੀ ਸਲਾਹ ਦਿੰਦਾ, ਠੀਕ ਹੈ। ਜੇਕਰ ਤੁਹਾਡਾ ਡਾਕਟਰ ਤੁਹਾਨੂੰ ਕਹਿ ਰਿਹਾ ਮਤਲਬ ਕਿ ਵੀ ਇਸ ਚੀਜ਼ ਨਾਲ ਇਹ ਚੀਜ਼ ਪ੍ਰੋਬਲਮ ਸੋਲਵ ਹੋ ਜੂਗੀ ਤਾਂ ਠੀਕ ਹੈ, ਬਟ ਇੰਨਾ ਕੋਈ ਜ਼ਿਆਦਾ ਦਿੱਕਤ ਵਾਲੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਮਤਲਬ ਕਿ ਨਾਰਮਲ ਤੁਹਾਡਾ ਜਿਹੜਾ ਪ੍ਰੈਗਨੈਂਸੀ ਟੈਸਟ ਹੋਊਗਾ, ਉਹੀ ਚੈੱਕ ਕੀਤਾ ਜਾਊਗਾ, ਤੁਸੀਂ ਮਤਲਬ ਕਿ ਉਹਦੇ ਵਿੱਚ ਨੈਗੇਟਿਵ ਜਾਂ ਪੋਜ਼ਿਟਿਵ ਆ। ਤਾਂ ਉਹ ਤੁਹਾਡੀ ਮਤਲਬ ਕਿ ਪਰਸਨਲ, ਜਿਵੇਂ ਕਹਿ ਸਕਦੇ ਹਾਂ, ਪ੍ਰਾਈਵੇਟ ਪ੍ਰੋਬਲਮ ਆ, ਤਾਂ ਉਹਦਾ ਕੋਈ ਐਡਾ ਖਾਸ ਇਸ਼ੂ ਨਹੀਂ ਹੈਗਾ, ਠੀਕ ਆ। ਤਾਂ ਇੱਕ ਹੋਰ ਸਟੂਡੈਂਟ ਆ ਜਿਹਨੇ ਕਿ ਪੁੱਛਿਆ ਹੈਗਾ, ਮੈਨੂੰ ਟੀਬੀ ਦੀ ਦਿੱਕਤ ਹੈ ਵੀ ਮੈਂ ਦਵਾਈ ਖਾਧੀ ਆ, ਕੀ ਮਤਲਬ ਕਿ ਕੋਈ ਦਿੱਕਤ ਤਾਂ ਨਹੀਂ ਆ ਸਕਦੀ? ਹਾਂ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਦੋਂ ਆਪਣਾ ਥੁੱਕ ਟੈਸਟ ਹੁੰਦਾ ਤਾਂ ਉਹਦੇ ਵਿੱਚ ਆਪਣਾ ਜਿਹੜਾ ਟੀਬੀ ਦਾ ਟੈਸਟ ਹੀ ਹੁੰਦਾ, ਠੀਕ ਆ। ਉਹ ਪੋਜ਼ਿਟਿਵ ਹੁੰਦਾ, ਨੈਗੇਟਿਵ ਹੁੰਦਾ, ਉਹ ਡਿਪੈਂਡ ਕਰਦਾ ਹੈਗਾ। ਠੀਕ ਹੈ, ਤੁਸੀਂ ਮੈਡੀਕਲ ਤੋਂ ਕੋਈ ਮਤਲਬ ਦਵਾਈ ਲਈ ਆ ਤਾਂ ਉਹਦਾ ਕੋਈ ਚੱਕਰ ਨਹੀਂ ਹੈ, ਕੋਈ ਇਸ਼ੂ ਨਹੀਂ ਹੈਗਾ। ਬਟ ਜੇਕਰ ਮਤਲਬ ਕਿ ਤੁਹਾਡਾ ਜਿਹੜਾ ਮਤਲਬ ਯੂਰਿਨ ਟੈਸਟ ਹੁੰਦਾ ਜਦੋਂ, ਉਹਦੇ ਵਿੱਚ ਆਪਣਾ ਡੋਪ ਟੈਸਟ ਹੋਊਗਾ, ਤਾਂ ਇੱਕ ਸਵਾਲ ਦੇ ਨਾਲ ਮੈਂ ਦੂਜਾ ਸਵਾਲ ਵੀ ਇਨਕਲੂਡ ਕਰਦਾ, ਉਹ ਵੀ ਚੈੱਕ ਕਰ ਲਿਓ, ਠੀਕ ਹੈ। ਤਾਂ ਇੱਕ ਸਟੂਡੈਂਟ ਨੇ ਹੋਰ ਕਮੈਂਟ ਕੀਤਾ ਸੀਗਾ ਵੀ ਜੇਕਰ ਆਪਾਂ ਪੁਰਾਣੀ ਕੋਈ ਦਵਾਈ ਖਾ ਰਹੇ ਹਾਂ, ਆਪਣੀ ਦਵਾਈ ਚੱਲਦੀ ਹੈ, ਕੰਟੀਨਿਊ ਚੱਲਦੀ ਆ, ਕਿ ਉਹ ਡੋਪ ਟੈਸਟ ਦੇ ਵਿੱਚ ਆਉਂਦੀ ਹੈ? ਤੇ ਹਾਂ, ਬਿਲਕੁਲ ਆਉਂਦੀ ਹੈ, ਪਰ ਤੁਹਾਨੂੰ ਦੱਸਣਾ ਪਊਗਾ ਉੱਥੇ ਵੀ ਅਸੀਂ ਆਹ ਚੀਜ਼ ਦੀ ਜਿਹੜੀ ਆ ਦਵਾਈ ਖਾ ਰਹੇ ਹਾਂ। ਹੁਣ ਕਈ ਸ਼ੂਗਰ ਦੀ ਦਵਾਈ ਖਾਂਦੇ ਆ ਜਾਂ ਕੋਈ ਹੋਰ ਪ੍ਰੋਬਲਮ ਉਹਨਾਂ ਨੂੰ, ਜਾਂ ਕੋਈ ਪੱਥਰੀ ਦੀ ਦਵਾਈ ਖਾ ਰਿਹਾ ਹਨਾ, ਕੋਈ ਮੈਡੀਕਲ ਟ੍ਰੀਟਮੈਂਟ ਕਰਵਾ ਰਿਹਾ, ਤਾਂ ਉਹ ਉੱਥੇ ਆਪਣੇ ਜਿਹੜੇ ਡਾਕਟਰ ਸਾਹਿਬਾਨ ਉਹਨਾਂ ਨੂੰ ਦੱਸਣਾ ਜ਼ਰੂਰੀ ਹੈ ਜਿਹੜਾ ਤੁਹਾਡਾ ਡੋਪ ਟੈਸਟ ਕਰਨਗੇ, ਠੀਕ ਹੈ। ਇਹ ਚੀਜ਼ ਵੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ। ਤੇ 2016 ਦੀ ਲਿਸਟ ਬਾਰੇ ਪਤਾ ਮਤਲਬ ਪੁੱਛ ਰਹੇ ਨੇ ਸਟੂਡੈਂਟ, ਤਾਂ ਇਹਦੇ ਬਾਰੇ ਮੈਂ ਜ਼ਿਆਦਾ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਹੈੱਡਕੁਆਟਰ ਤੋਂ ਇਹਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਆਈ, ਸਿਰਫ ਲਿਸਟਾਂ ਹੀ ਆਈਆਂ ਨੇ। ਜਦੋਂ ਵੀ ਅਪਡੇਟ ਹੋਊਗੀ, ਮੈਂ ਤੁਹਾਨੂੰ ਉਹ ਚੀਜ਼ ਕਲੀਅਰ ਕਰ ਦੂੰਗਾ, ਠੀਕ ਹੈ। ਤੇ ਇੱਕ ਸਟੂਡੈਂਟ ਨੇ ਕਮੈਂਟ ਕੀਤਾ ਕਿ ਸੱਜੇ ਹੱਥ ਦੀ ਚੀਚੀ ਜਿਹੜੀ ਉਂਗਲ ਆ, ਉਹ ਅੱਗੇ ਤੋਂ ਮੁੜੀ ਹੋਈ ਆ, ਮਤਲਬ ਕਿ ਉਹ ਫਿੱਟ ਕਰ ਦੇਣਗੇ? ਬੱਚੇ, ਜੇਕਰ ਪ੍ਰੋਬਲਮ ਹੈ ਤਾਂ ਉਹਨੂੰ ਪਹਿਲਾਂ ਹੀ ਸੋਲਵ ਕਰਵਾ ਲਓ, ਠੀਕ ਹੈ, ਕਿਉਂਕਿ 2-3 ਮਹੀਨੇ ਦਾ ਵਕਤ ਹੈਗਾ ਕਿ ਉਹਨੂੰ ਸਿੱਧੀ ਕਰਵਾ ਲਓ। ਜੇ ਟੇਢੀ ਵਿੰਗੀ ਜੁੜੀ ਹੋਈ ਆ ਤਾਂ ਉਹਦਾ ਟ੍ਰੀਟਮੈਂਟ ਕਰਵਾ ਲਓ, ਕਿਉਂਕਿ ਆਪਣਾ ਨਾ ਜੋ ਵੀ ਬੈਲਟ ਫੋਰਸ, ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਇਹ ਚੀਜ਼ ਵੀ ਉਹਦੇ ਵਿੱਚ ਅੰਗ ਆ ਜਿਹੜੇ ਆਪਣੇ ਪ੍ਰੋਪਰ ਸਾਰੇ ਸਹੀ ਲਏ ਜਾਂਦੇ ਆ, ਠੀਕ ਆ। ਆਪਣੀਆਂ ਹੱਡੀਆਂ ਜਿੱਦਾਂ ਮਤਲਬ ਕਿ ਕੋਈ ਟੁੱਟੀ ਵੀ ਹੋਏ ਨਾ ਜਾਂ ਉਤਰੀ ਹੋਵੇ ਤਾਂ ਉਹ ਵੀ ਵਿਜ਼ੀਬਲ ਹੁੰਦੀ ਹੁੰਦੀ ਵੀ ਇਹ ਟੁੱਟੀ ਆ, ਕਿੱਦਾਂ ਵੀ ਹੈਗੀ, ਹਨਾ। ਜੇਕਰ ਤੁਹਾਡੀਆਂ ਸਾਰੀਆਂ ਉਂਗਲਾਂ ਸਹੀ ਆ ਔਰ ਇੱਕ ਚੀਜ਼ ਅਲੱਗ ਤੋਂ ਵਿਜ਼ੀਬਲ ਹੋ ਰਹੀ ਆ, ਇੱਕ ਉਂਗਲ ਅਲੱਗ ਤੋਂ ਵਿਜ਼ੀਬਲ ਹੋ ਰਹੀ ਆ, ਤਾਂ ਡੈਮ ਸ਼ੋਰ ਆ ਕਿ ਮਤਲਬ ਕਿ ਡਾਕਟਰ ਤੁਹਾਨੂੰ ਕਹੂਗਾ ਕਿ ਐਕਸ-ਰੇ ਕਰਵਾਓ। ਜੇ ਐਕਸ-ਰੇ ਦੇ ਵਿੱਚ ਉਹ ਚੀਜ਼ ਤੁਹਾਨੂੰ ਆਉਂਦੀ ਆ, ਮਤਲਬ ਡਾਕਟਰ ਕਹਿ ਦਿੰਦਾ ਵੀ ਨਹੀਂ, ਇਹ ਟੁੱਟੀ ਹੋਈ ਆ ਜਾਂ ਕਿੱਦਾਂ ਵੀ ਹੈਗਾ, ਟੇਢੀ ਵਿੰਗੀ ਜੁੜੀ ਹੋਈ ਆ, ਤਾਂ ਉੱਥੇ ਤੁਹਾਨੂੰ ਐਮਐਚ ਪਾ ਕੇ ਬਾਹਰ ਕਰ ਦਿੱਤਾ ਜਾਊਗਾ, ਤੁਹਾਨੂੰ ਟ੍ਰੀਟਮੈਂਟ ਕਰਵਾਉਣ ਲਈ ਕਿਹਾ ਜਾਊਗਾ। ਇਸ ਕਰਕੇ ਬਿਹਤਰ ਇਹੀ ਹੈ ਕਿ ਹੁਣ ਤੁਹਾਡੇ ਕੋਲ ਸਮਾਂ ਹੈਗਾ 2-3 ਮਹੀਨੇ ਦਾ, ਆਪਣਾ ਜਿਹੜਾ ਟ੍ਰੀਟਮੈਂਟ ਆ ਉਹ ਜ਼ਰੂਰ ਕਰਵਾਓ, ਠੀਕ ਆ। ਤਾਂ ਇੱਕ ਸਟੂਡੈਂਟ ਨੇ ਕਮੈਂਟ ਕੀਤਾ ਵੀ ਕਹਿੰਦਾ ਮੇਰੇ ਹੱਥ ਤੇ ਟੈਟੂ ਆ। ਤਾਂ ਮੈਂ ਇਹ ਚੀਜ਼ ਪਹਿਲਾਂ ਵੀ ਦੱਸੀ ਹੋਈ ਹੈ ਕਿ ਟੈਟੂ ਨਾ ਬਿਲਕੁਲ 1 ਇੰਚ ਤੋਂ 1.5 ਇੰਚ, 2 ਇੰਚ ਤੱਕ, ਮਤਲਬ 1 ਇੰਚ ਤੱਕ ਚੱਲ ਜਾਊਗਾ, ਠੀਕ ਹੈ। ਹਲਕਾ ਫੁਲਕਾ, ਜਿੱਦਾਂ ਕਿ ਆਪਾਂ ਆਪਦੇ ਨਾਂ ਦੇ ਅੱਖਰ ਪਵਾ ਲੈਂਦੇ ਹਨਾ, ਜਿੱਦਾਂ ਕਿ ਮੇਰਾ ਨਾਮ ਪ੍ਰਿੰਸਪ੍ਰੀਤ ਸਿੰਘ ਆ ਔਰ ਮੈਂ PS ਲਿਖਾ ਲਿਆ ਹਨਾ, ਜਾਂ ਕੁਝ ਵੀ ਲਿਖਾ ਲਿਆ ਜਾਂ PP ਲਿਖਾ ਲਿਆ, ਤਾਂ ਬਿਲਕੁਲ ਛੋਟੇ ਛੋਟੇ ਅੱਖਰ ਹੋਣੇ ਚਾਹੀਦੇ, ਉਹ ਜ਼ਿਆਦਾ ਨਹੀਂ ਹੋਣਾ ਚਾਹੀਦਾ। ਜਾਂ ਕਈ ਜਿੱਦਾਂ ਬਾਂਹ ਦੇ ਉੱਪਰ ਜਿੱਦਾਂ ਆਹ ਚੀਜ਼ ਹੁੰਦੀ ਹੈ ਨਾ, ਬ੍ਰੈਸਲੇਟ ਬਣਵਾ ਲੈਂਦੇ ਆ, ਠੀਕ ਆ, ਜਾਂ ਮਤਲਬ ਕਿ ਇੱਥੇ ਕੋਈ ਵੱਡੇ ਆ, ਮਤਲਬ ਜਿਵੇਂ ਸਾਰੀ ਬਾਂਹ ਤੇ ਟੈਟੂ ਕਰਵਾ ਲੈਂਦੇ ਆ, ਤਾਂ ਉਹ ਚੀਜ਼ ਵੈਲਿਡ ਨਹੀਂ ਹੈਗੀ। ਇਹ ਚੀਜ਼ ਦਾ ਖਾਸ ਖਿਆਲ ਰੱਖਿਓ।
ਠੀਕ ਹੈ। ਤੇ ਇੱਕ ਬੱਚੇ ਨੂੰ ਹੈਗੀ ਕਿਡਨੀ ਆ ਕੋਈ, ਤੇ ਉਹ ਕਹਿੰਦਾ ਮਤਲਬ ਕਿ ਅਲਟਰਾਸਾਊਂਡ ਦੇ ਵਿੱਚ ਉਹ ਚੀਜ਼ ਆਉਂਦੀ, ਅਲਟਰਾਸਾਊਂਡ ਦੇ ਵਿੱਚ ਬਿਲਕੁਲ ਆਉਂਦੀ ਆ, ਪਰ ਉਹ ਜੇ ਮਾਈਨਰ ਜਿਹੀ ਹੋਵੇ ਤਾਂ ਪਾਸ ਕਰ ਦਿੰਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਟ ਜੇਕਰ ਜ਼ਿਆਦਾ ਵੱਡੀ ਹੈ ਤਾਂ ਹੁਣੇ ਤੋਂ ਆਪਣਾ ਟ੍ਰੀਟਮੈਂਟ ਉਹ ਜ਼ਰੂਰ ਕਰਵਾਓ। ਔਰ ਇੱਕ ਸਟੂਡੈਂਟ ਦਾ ਜਿਹੜਾ ਕੁਐਸਚਨ ਆ ਕਿ ਮੇਰੇ ਨੌਕ ਨੀ ਨਹੀਂ, ਮੇਰੇ ਓਪਨ ਨੀ ਆ, ਮਤਲਬ ਮੇਰੇ ਜਿਹੜੇ ਗੋਡੇ ਆ ਉਹ ਜ਼ਿਆਦਾ ਬਾਹਰ ਨੂੰ ਆ, ਤਾਂ ਮੈਂ ਇਹਦੇ ਬਾਰੇ ਵੀ ਇਹੀ ਗੱਲ ਕਹੂੰਗਾ ਵੀ ਆਪਣੇ ਡਾਕਟਰ ਨਾਲ ਕੰਸਲਟ ਕਰੋ, ਠੀਕ ਆ, ਵੀ ਇਹਦਾ ਟ੍ਰੀਟਮੈਂਟ ਵੀ ਅੰਦਰ ਨੂੰ ਜਾਂ ਮਤਲਬ ਕਿੱਦਾਂ ਹੋ ਸਕਦੇ ਆ। ਵੈਸੇ ਜੇ ਜ਼ਿਆਦਾ ਦਿੱਕਤ ਹੈਗੀ ਆ ਫਿਰ ਤਾਂ ਕਰਾਉਣ ਦੀ ਲੋੜ ਹੈਗੀ, ਜੇ ਹਲਕੀ ਜਿਹੀ ਜਿੱਦਾਂ ਕਹਿ ਦਈਏ ਵੀ 2-4 ਇੰਚ ਦਾ ਗੈਪ ਆ ਤਾਂ ਫਿਰ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਜੇ ਜ਼ਿਆਦਾ ਹੀ ਗੋਡੇ ਬਾਹਰ ਨੂੰ ਹੈਗੀ ਵੀ ਮਤਲਬ ਬਿਲਕੁਲ ਹੀ ਵਿੰਗੀਆਂ ਨੇ ਲੱਤਾਂ, ਤਾਂ ਫਿਰ ਤੁਹਾਨੂੰ ਟ੍ਰੀਟਮੈਂਟ ਕਰਾਉਣ ਦੀ ਜ਼ਰੂਰਤ ਹੈਗੀ ਆ, ਠੀਕ ਹੈ। ਔਰ ਇੱਕ ਸਟੂਡੈਂਟ ਦਾ ਕੁਐਸਚਨ ਆ ਕਿ ਅੱਖਾਂ ਦੇ ਵਿੱਚ ਟੇਢਾਪਣ ਹੈ, ਕੀ ਇਹ ਸਹੀ ਹੋ ਜਾਵੇਗਾ ਸਰਜਰੀ ਨਾਲ? ਤਾਂ ਮੈਂ ਇਹੀ ਗੱਲ ਕਹੂੰਗਾ ਵੀ ਬਿਲਕੁਲ ਅੱਜ ਕੱਲ੍ਹ ਸਾਰੇ ਤਰ੍ਹਾਂ ਦੇ ਟ੍ਰੀਟਮੈਂਟ ਹੈਗੇ ਨੇ, ਠੀਕ ਆ, ਤੇ ਬਿਲਕੁਲ ਤੁਸੀਂ ਮਤਲਬ ਡਾਕਟਰ ਨਾਲ ਕੰਸਲਟ ਕਰੋ ਤੇ ਇਹ ਚੀਜ਼ ਆਪਣੀ ਠੀਕ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਜਿਹੜਾ ਮਤਲਬ ਤੁਹਾਡੀ ਪਰਸਨੈਲਿਟੀ ਵੀ ਨਿਖਰ ਕੇ ਬਾਹਰ ਆਊਗੀ, ਹਨਾ। ਤਾਂ ਤੁਹਾਡਾ ਜਿਹੜਾ ਮੈਡੀਕਲ ਉਹ ਤਾਂ ਫਿੱਟ ਹੋਣਾ ਹੀ ਹੋਣਾ ਤੁਸੀਂ, ਤਾਂ ਤੁਹਾਡੀ ਪਰਸਨੈਲਿਟੀ ਦੇ ਵਿੱਚ ਵੀ ਨਿਖਾਰ ਆਊਗਾ, ਠੀਕ ਆ, ਉਹ ਵੀ ਬਦਲੂਗੀ। ਤਾਂ ਵਧੀਆ ਗੱਲ ਆ ਜੇ ਤੁਸੀਂ ਡਾਕਟਰ ਨਾਲ ਕੰਸਲਟ ਕਰਕੇ ਇਹ ਚੀਜ਼ ਨੂੰ ਕਲੀਅਰ ਕਰਵਾ ਲੈਂਦੇ ਹੋ ਤਾਂ ਤੁਸੀਂ ਮੈਡੀਕਲ ਦੇ ਵਿੱਚ ਫਿੱਟ ਹੋ ਜਾਓਗੇ। ਵੈਸੇ ਕਈ ਮਤਲਬ ਕਿ ਜਿੱਦਾਂ ਹੈਗੇ ਹਲਕਾ ਫੁਲਕਾ ਜਿਹਾ ਹੋਵੇ ਤਾਂ ਹੋ ਸਕਦਾ, ਜੇ ਜ਼ਿਆਦਾ ਹੀ ਤੁਹਾਨੂੰ ਜ਼ਿਆਦਾ ਦਿੱਕਤ ਹੈਗੀ ਆ ਤਾਂ ਫਿਰ ਤੁਸੀਂ ਜ਼ਰੂਰ ਡਾਕਟਰ ਨਾਲ ਕੰਸਲਟ ਕਰਕੇ ਇਹਨੂੰ ਜਿਹੜਾ ਉਹ ਟ੍ਰੀਟਮੈਂਟ ਕਰਵਾਓ, ਠੀਕ ਹੈ ਜੀ। ਤੇ ਇੱਕ ਸਟੂਡੈਂਟ ਆ ਜੀ, ਕਹਿੰਦੇ MH ਜੇਕਰ ਮਤਲਬ ਆਪਣੇ MH ਪੈਂਦੀ ਹੈ ਵੀ ਆਪਾਂ ਨੂੰ ਸਮਾਂ ਦਿੰਦੇ ਆ ਮਤਲਬ ਦੁਬਾਰਾ ਮਤਲਬ ਕਿ ਮੈਡੀਕਲ ਕਰਾਉਣ ਦਾ? ਬਿਲਕੁਲ ਜੀ, ਹਾਂਜੀ। ਜਦੋਂ ਕਿ ਆਪਣਾ ਹਫਤੇ ਦਾ ਹੁੰਦਾ ਜਾਂ 10 ਦਿਨਾਂ ਦਾ, ਜਿੰਨਾ ਵੀ ਟਾਈਮ ਦਿੰਦੇ ਤੁਹਾਨੂੰ ਅਕੋਰਡਿੰਗ ਟੂ ਤੁਹਾਡੀ ਕੰਡੀਸ਼ਨ ਕੀ ਆ, ਤੁਹਾਨੂੰ MH ਮਤਲਬ ਕਿੰਨੀ ਕੁ ਮਾਈਨਰ ਆ ਜਾਂ ਮੇਜਰ ਆ, ਕਿੱਦਾਂ ਪਾਈ ਹੋਈ ਆ, ਤਾਂ ਉਹ ਡਿਪੈਂਡ ਕਰਦਾ ਡਾਕਟਰ ਵੀ ਤੁਹਾਨੂੰ ਕਿੰਨਾ ਸਮਾਂ ਦਿੰਦਾ, ਤੇ ਦੂਜੀ ਵਾਰ ਤੁਹਾਨੂੰ ਜਿਹੜਾ ਮੈਡੀਕਲ ਲਈ ਜ਼ਰੂਰ ਬੁਲਾਇਆ ਜਾਂਦਾ, ਠੀਕ ਹੈ। ਤੇ ਇੱਕ ਸਟੂਡੈਂਟ ਨੇ ਪੁੱਛਿਆ, ਕਹਿੰਦੇ ਪਾਇਲ ਚੈੱਕ ਹੁੰਦੀ ਹੈ ਕਿ ਨਹੀਂ ਹੁੰਦੀ? ਤਾਂ ਮੈਂ ਪਹਿਲਾਂ ਹੀ ਇਹ ਗੱਲ ਕਹੀ ਹੋਈ ਆ ਕਿ ਆਪਣੇ ਜਿਹੜੇ ਪ੍ਰਾਈਵੇਟ ਪਾਰਟਸ ਆ ਉਹ ਨਹੀਂ ਚੈੱਕ ਹੁੰਦੀ, ਤਾਂ ਫਿਰ ਮਤਲਬ ਆਪਣੀ ਜਿਹੜੀ ਪਾਇਲਸ ਵੀ ਆ ਉਹ ਨਹੀਂ ਚੈੱਕ ਹੋਊਗੀ, ਠੀਕ ਹੈ। ਇਹ ਚੀਜ਼ ਦਾ ਵੀ ਤੁਸੀਂ ਖਾਸ ਖਿਆਲ ਰੱਖਣਾ। ਇੱਕ ਸਟੂਡੈਂਟ ਨੇ ਕਮੈਂਟ ਕੀਤਾ, ਕਹਿੰਦੇ ਜੀ ਚੈਸਟ ਇੰਬੈਲੈਂਸ ਆ, ਵੀ ਇਹ ਮਤਲਬ ਕਿ ਸਹੀ ਮਤਲਬ ਵੀ ਫਿੱਟ ਕਰ ਦੇਣਗੇ ਜਾਂ ਨਹੀਂ ਕਰਨਗੇ? ਮੈਂ ਪਹਿਲਾਂ ਹੀ ਇਹ ਗੱਲ ਦੱਸੀ ਹੋਈ ਮੈਡੀਕਲ ਵਾਲੀ ਵੀਡੀਓ ਦੇ ਵਿੱਚ ਕਿ ਜਿਹੜੀ ਆਪਣੀ ਚੈਸਟ ਆ, ਚੈਸਟ ਦਾ ਆਪਣਾ ਐਕਸ-ਰੇ ਹੋਣਾ, ਠੀਕ ਆ, ਜੇ ਤੁਹਾਡੀਆਂ ਮਤਲਬ ਆਪਣੀ ਪਸਲੀਆਂ ਦਾ ਟੈਸਟ ਹੋਣਾ ਹਨਾ, ਤੇ ਜੇਕਰ ਆਪਣੀਆਂ ਪਸਲੀਆਂ ਟੁੱਟੀਆਂ ਜਾਂ ਟੇਢੀਆਂ ਵਿੰਗੀਆਂ ਜਾਂ ਜੋ ਵੀ ਆ, ਫਿਰ ਉਹ ਮਤਲਬ ਕਿ ਡਿਪੈਂਡ ਕਰਦਾ ਡਾਕਟਰ ਤੇ ਵੀ ਉਹ ਕਿੱਦਾਂ ਇਹਨੂੰ ਮਤਲਬ ਕਿ ਲੈਂਦਾ, ਕਿੱਦਾਂ ਅਡਾਪਟ ਕਰਦਾ ਵੀ ਇਹ ਮਤਲਬ ਵੈਲਿਡ ਹੈ ਵੀ ਜਾਂ ਨਹੀਂ ਆ, ਠੀਕ ਆ। ਤੇ ਇਹ ਚੀਜ਼ ਵੀ ਤੁਸੀਂ ਖਾਸ ਖਿਆਲ ਰੱਖਣੀ ਵੀ ਤੁਹਾਡੀ ਚੈਸਟ ਮਤਲਬ ਕਿਹੜੇ ਪਾਸੋਂ ਦਬੀ ਹੋਈ ਆ, ਵਿੰਗੀ ਆ, ਟੇਢੀ ਆ, ਤਾਂ ਇਹ ਚੀਜ਼ ਹੁਣੇ ਤੋਂ ਡਾਕਟਰ ਨਾਲ ਕੰਸਲਟ ਕਰੋ, ਠੀਕ ਆ, ਵੀ ਡਾਕਟਰ ਤੁਹਾਨੂੰ ਕੀ ਕਹਿੰਦਾ ਵੀ ਇਹ ਚੀਜ਼ ਕਲੀਅਰ ਹੋ ਜੂਗੀ ਮੈਡੀਕਲ ਦੇ ਵਿੱਚ ਜਾਂ ਨਹੀਂ ਹੁੰਦੀ, ਠੀਕ ਆ। ਇਹ ਚੀਜ਼ ਤੁਸੀਂ ਡਾਕਟਰ ਨੂੰ ਪੁੱਛ ਕੇ ਹੀ, ਕਿਉਂਕਿ ਡਾਕਟਰਾਂ ਨੇ ਹੀ ਪਾਸ ਕਰਨਾ, ਔਰ ਤੁਸੀਂ ਪਹਿਲਾਂ ਹੀ ਡਾਕਟਰ ਨੂੰ ਕਿਸੇ ਨੂੰ ਮਤਲਬ ਕਿ ਸਿਵਲ ਹਸਪੀਟਲ ਦੇ ਵਿੱਚ ਜਾਓ ਤੇ ਉਹ ਜਿਹੜਾ ਮੈਡੀਕਲ ਕਰਵਾ ਕੇ ਤੁਸੀਂ ਆਪਣਾ ਜਿਹੜਾ ਪਤਾ ਕਰੋ ਵੀ ਮਤਲਬ ਕਿ ਇਹ ਚੀਜ਼ ਵੈਲਿਡ ਹੈ ਜਾਂ ਨਹੀਂ ਹੈ। ਤੇ ਇੱਕ ਸਟੂਡੈਂਟ ਨੇ ਪੁੱਛਿਆ ਮੇਰੇ ਨੈਕ ਤੇ ਜਿਹੜਾ ਮਤਲਬ ਕਿ ਨਾ ਸਟਿਚਸ ਦੇ ਨਿਸ਼ਾਨ ਨੇ, ਵੀ ਮਤਲਬ ਕੋਈ ਪ੍ਰੋਬਲਮ ਹੋ ਗਈ ਹੋਣੀ ਆ ਜਾਂ ਜਿੱਦਾਂ ਕੋਈ ਸੱਟ ਵਗੈਰਾ ਵੱਜ ਜਾਂਦੀ ਆ, ਤਾਂ ਕੋਈ ਗੱਲ ਨਹੀਂ, ਸਟਿਚਸ ਦੇ ਨਿਸ਼ਾਨ ਨੇ ਤਾਂ ਕੋਈ ਨਾਰਮਲ ਗੱਲ ਆ। ਕਈ ਵਾਰੀ ਵੈਸੇ ਵੀ ਆਪਣੇ ਉੱਦਾਂ ਸੱਟ ਲੱਗ ਜਾਂਦੀ ਤਾਂ ਆਪਾਂ ਸਟਿਚਸ ਲਗਵਾ ਲੈਂਦੇ ਆ, ਕੋਈ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਕੋਈ ਜ਼ਿਆਦਾ ਮੇਜਰ ਪ੍ਰੋਬਲਮ ਨਾ ਹੋਵੇ, ਜਿੱਦਾਂ ਕਿ ਮਤਲਬ ਆਪਣੇ ਮਣਕਿਆਂ ਦਾ ਜਾਂ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਆਪਰੇਟ ਵਗੈਰਾ ਹੋਇਆ ਹੋਵੇ। ਨਾਰਮਲ ਸੱਟ ਲੱਗੀ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇਕਰ ਡਾਕਟਰ ਨੂੰ ਲੱਗਦਾ ਤਾਂ ਉਹ ਤੁਹਾਨੂੰ ਐਕਸ-ਰੇ ਕਰਵਾਉਣ ਲਈ ਜ਼ਰੂਰ ਕਹਿ ਸਕਦਾ ਜਾਂ ਸਕੈਨ ਕਰਵਾਉਣ ਲਈ ਜ਼ਰੂਰ ਕਹਿ ਸਕਦਾ, ਠੀਕ ਹੈ। ਤੇ ਇੱਕ ਸਟੂਡੈਂਟ ਆਈ, ਕਹਿੰਦਾ ਮੇਰੇ 20 ਦੀ ਜਗ੍ਹਾ ਮੇਰੇ 24 ਫਿੰਗਰਸ ਨੇ, ਹਨਾ, ਤਾਂ ਮਤਲਬ ਕਿ ਵੀ 6 6 ਉਂਗਲਾਂ, ਜਿਵੇਂ 6 ਇਸ ਹੱਥ ਦੀਆਂ, 6 ਇੱਧਰ ਤੇ 6 ਪੈਰਾਂ ਦੀਆਂ। ਤਾਂ ਬ੍ਰਦਰ, ਇਹ ਚੀਜ਼ ਡਿਪੈਂਡ ਕਰਦੀ ਹੈ ਵੀ ਡਾਕਟਰ ਫਿੱਟ ਕਰੇ ਜਾਂ ਨਾ ਕਰੇ, ਕਿਉਂਕਿ ਇਦਾਂ ਦਾ ਕੇਸ ਹਜ਼ਾਰਾਂ ਦੇ ਪਿੱਛੇ ਇੱਕ ਅੱਧਾ ਹੁੰਦਾ, ਠੀਕ ਆ। ਤੇ ਇਹਦੇ ਬਾਰੇ ਮੈਂ ਕੋਈ ਜ਼ਿਆਦਾ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਮੈਂ ਤੁਹਾਨੂੰ ਬਿਨਾਂ ਗੱਲ ਤੋਂ ਇਹ ਚੀਜ਼ ਕਹਿ ਵੀ ਹਾਂ ਫਿੱਟ ਕਰ ਦੇਣਗੇ, ਤਾਂ ਇਹ ਚੀਜ਼ ਡਿਪੈਂਡ ਕਰਦੀ ਡਾਕਟਰ ਤੇ ਵੀ ਤੁਹਾਨੂੰ ਉਹ ਫਿੱਟ ਕਰਦਾ ਜਾਂ ਅਨਫਿੱਟ ਕਰਦਾ। ਤੇ ਉਸ ਤੋਂ ਬਾਅਦ ਇੱਕ ਸਟੂਡੈਂਟ ਨੇ ਪੁੱਛਿਆ, ਕਹਿੰਦਾ ਵੀ ਮੇਰੇ ਦੰਦ ਦੇ ਮਤਲਬ ਕਿ ਨਾ ਵਿਚਾਲੇ ਇੱਕ ਕਾਲੀ ਲਾਈਨ ਆ, ਤਾਂ ਕੀ ਮੈਨੂੰ ਮਤਲਬ ਕਿ ਬਾਹਰ ਤਾਂ ਨਹੀਂ ਕੱਢਣਗੇ? ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤਾਂ ਮਤਲਬ ਜੇ ਬਾਈ ਬਰਥ ਆ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇਕਰ ਤੁਹਾਨੂੰ ਲੱਗਦਾ ਵੀ ਬਾਅਦ ਦੇ ਵਿੱਚ ਪ੍ਰੋਬਲਮ ਹੋਈ ਹੈ ਤਾਂ ਹੁਣੇ ਉਹਨੂੰ ਸੈੱਟ ਕਰਵਾ ਲਓ, ਤਾਂ ਕਿ ਮਤਲਬ ਕਿ ਤੁਹਾਨੂੰ ਜਿਹੜਾ ਮੈਡੀਕਲ ਦੇ ਵਿੱਚੋਂ ਮਤਲਬ ਤੁਹਾਨੂੰ ਫਿੱਟ ਕੀਤਾ ਜਾਵੇ, ਠੀਕ ਹੈ ਜੀ। ਉਸ ਤੋਂ ਅੱਗੇ ਕੁਐਸਚਨ ਕੀਤਾ ਇੱਕ ਸਟੂਡੈਂਟ ਨੇ, ਕਹਿੰਦੇ ਜੀ ਮੇਰੀ ਵੌਇਸ ਦੇ ਵਿੱਚ ਪ੍ਰੋਬਲਮ ਆ, ਜਿੱਦਾਂ ਕਿ ਹੋ ਸਕਦਾ ਉਹਨੂੰ ਹਕਲਾ ਦੀ ਪ੍ਰੋਬਲਮ ਹੋਵੇ, ਹਨਾ, ਤਾਂ 20% ਕਹਿੰਦੇ ਪ੍ਰੋਬਲਮ ਆ ਜੀ ਮੈਨੂੰ, ਤੇ ਕੀ ਮੈਨੂੰ ਫਿੱਟ ਕਰ ਦੇਣਗੇ? ਹਾਂ, ਕੋਈ ਗੱਲ ਨਹੀਂ। ਮਤਲਬ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਆਪਾਂ ਬੋਲਣਾ ਨਰਵਸ ਨਹੀਂ ਹੋਣਾ। ਜਦੋਂ ਬੰਦਾ ਨਰਵਸ ਹੁੰਦਾ, ਮੈਂ ਇਦਾਂ ਦੇ ਬੰਦੇ ਦੇਖੇ ਹੋਏ ਨੇ ਕਿ ਜਿਹੜੇ ਬੰਦੇ ਨਰਵਸ ਹੋ ਕੇ ਉਹਨਾਂ ਦੀ ਜਿਹੜੀ ਜ਼ੁਬਾਨ ਦੇ ਵਿੱਚ ਨਾ ਥਥਲਾਹਟ ਪੈਦਾ ਹੁੰਦੀ ਹੈ ਨਾ, ਮਤਲਬ ਉਹਨਾਂ ਦੀ ਜ਼ੁਬਾਨ ਆ ਜਿਹੜੀ ਉਹ ਕੰਬਣ ਲੱਗ ਜਾਂਦੀ, ਜਾਂ ਕੰਬਦੀ ਨਹੀਂ, ਜਿਵੇਂ ਕਹਿ ਸਕਦੇ ਆ ਵੀ ਨਾ ਉਹ ਰੁਕ ਰੁਕ ਕੇ ਜਾਂ ਇੱਕ ਹੀ ਚੀਜ਼ ਨੂੰ ਮਤਲਬ ਕਿ ਵੀ ਕਾਫੀ ਵਾਰ ਜਿਵੇਂ ਰੁਕ ਰੁਕ ਕੇ ਜੇ ਬੋਲਦਾ, ਜਿਹਨੂੰ ਆਪਾਂ ਕਹਿੰਦੇ ਹਕਲਾਉਣਾ, ਹਨਾ। ਤਾਂ ਕੋਈ ਵੱਡੀ ਦਿੱਕਤ ਨਹੀਂ ਗੱਲ, ਮਤਲਬ ਹੋ ਜਾਂਦਾ ਇਹ ਨੈਚੁਰਲੀ ਆ, ਹਨਾ। ਤਾਂ ਤੁਸੀਂ ਮਤਲਬ ਕਿ ਇਹ ਚੀਜ਼ ਤੇ ਜਿਵੇਂ ਕਹਿ ਸਕਦੇ ਮੈਂ ਪਹਿਲਾਂ ਹੀ ਵੀ ਨਰਵਸ ਨਹੀਂ ਹੋਣਾਗਾ। ਜਦੋਂ ਤੁਹਾਨੂੰ ਬੁਲਾਉਂਦੇ ਆ ਯੈਸ ਸਰ, ਯੈਸ ਮੈਮ, ਬਸ ਇੰਨਾ ਹੀ ਜਵਾਬ ਦੇਣਾ, ਕੋਈ ਹੋਰ ਜ਼ਿਆਦਾ ਇੰਨੀ ਦਿੱਕਤ ਨਹੀਂ ਹੈਗੀ। ਤੇ ਇੱਕ ਸਟੂਡੈਂਟ ਨੇ ਪੁੱਛਿਆ ਮੇਰੀ ਉਂਗਲ ਤੇ ਫ੍ਰੈਕਚਰ ਹੋਇਆ ਤੇ ਕੀ ਸੋਲੂਸ਼ਨ ਹੈ ਇਹਦਾ? ਫ੍ਰੈਕਚਰ ਬ੍ਰਦਰ ਉਹੀ ਚੀਜ਼ ਹੈ, ਮੈਂ ਕਹਿੰਦਾ ਵੀ ਜੇ ਮਤਲਬ ਇਹਦੇ ਵਿੱਚ ਲਿਖਿਆ ਹੋਇਆ ਵੀ ਟੇਢੀ ਮੇਰੀ ਉਂਗਲ ਜੁੜ ਗਈ ਆ ਤੇ ਵੀ ਇਹਦਾ ਕੀ ਸੋਲੂਸ਼ਨ ਆ। ਜੇ ਉਂਗਲ ਟੇਢੀ ਜੁੜ ਗਈ ਹੈ ਤਾਂ ਉਹਨੂੰ ਮਤਲਬ ਕਿ ਦੁਬਾਰਾ ਦਾ ਟਰੀਟਮੈਂਟ ਕਰਵਾ ਲਓ ਤਾਂ ਕਿ ਮਤਲਬ ਕਿ ਉਹ ਸਿੱਧੀ ਹੋ ਜਾਵੇ, ਕਿਉਂਕਿ ਜੇ ਟੇਢੀ ਵਿੰਗੀ ਹੋਊਗੀ ਤਾਂ ਮਤਲਬ ਹੋ ਸਕਦਾ ਡਾਕਟਰ ਤੁਹਾਨੂੰ ਅਨਫਿਟ ਕਰ ਦੇਵੇ। ਬਹੁਤ ਰੇਅਰ ਚਾਂਸ ਹੈ, ਮਤਲਬ 99.9% ਚਾਂਸ ਤੁਹਾਡੇ ਹੈਗੇ ਪਾਸ ਦੇ, ਪਰ 1% ਫਿਰ ਵੀ ਮੈਂ ਕਹਿੰਦਾ ਮਤਲਬ ਕਿ ਵੀ 0.1% ਵੀ ਤੁਸੀਂ ਅਨਫਿਟ ਹੋ ਸਕਦੇ ਹੋ, ਕਿਉਂਕਿ ਕਈ ਵਾਰ ਜ਼ਿਆਦਾ ਹੀ ਕੋਈ ਮੇਜਰ ਪ੍ਰੋਬਲਮ ਹੋਵੇ ਤਾਂ ਡਾਕਟਰ ਫਿਰ ਬਾਹਰ ਵੀ ਕਰ ਦਿੰਦੇ, ਕਿਉਂਕਿ ਅਕਸਰ ਜੇਕਰ ਬੰਦਾ ਉਹ ਭਰਤੀ ਕਰ ਲਿਆ ਤਾਂ ਉਹਦੇ ਖਿਲਾਫ ਕੋਈ ਮਤਲਬ ਕਾਨੂੰਨੀ ਕਾਰਵਾਈ ਹੁੰਦੀ, ਬੰਦਾ ਇਹ ਫਿੱਟ ਨਹੀਂਗਾ। ਕਿਉਂਕਿ ਅੱਜ ਹੀ ਮੈਨੂੰ ਇੱਕ ਕਾਲ ਆਈ ਮੁੰਡੇ ਦੀ, ਤੇ ਉਹ ਕਹਿੰਦਾ ਜੀ ਮਤਲਬ ਕਿ ਇੱਕ ਮੇਰਾ ਦੋਸਤ ਆ ਤੇ ਉਹਦੀ ਮਤਲਬ ਚੀਚੀ ਦਾ ਇੱਕ ਨੇਲ ਨਹੀਂ ਹੈਗਾ, ਜਿੱਦਾਂ ਮਤਲਬ ਕਿ ਉਹਦਾ ਇੱਕ ਪੋਟਾ ਜਿਵੇਂ ਆ ਹਨਾ, ਵੀ ਪੋਟਾ ਹੈ ਨਹੀਂਗਾ, ਵੀ ਦੋ ਪੋਟੇ ਹੈਗੇ ਆ। ਤਾਂ ਮੈਂ ਉਹਨੂੰ ਇਹ ਗੱਲ ਕਹੀ ਹੈ ਵੀ ਨਹੀਂ, ਇਹ ਚੀਜ਼ ਨਹੀਂ ਹੋ ਸਕਦੀ, ਕਿਉਂਕਿ ਸਾਰੀਆਂ ਉਂਗਲਾਂ ਆਪਣੀਆਂ ਪ੍ਰੋਪਰ ਚੈੱਕ ਕੀਤੀਆਂ ਜਾਂਦੀਆਂ ਤੇ ਇਹ ਚੀਜ਼ ਨਹੀਂ ਹੋ ਸਕਦੀ ਵੀ ਤੁਸੀਂ ਕੋਈ ਸਿਵਲ ਦਾ ਮਹਿਕਮਾ ਜਿਹੜਾ ਉਹਦੀ ਤਿਆਰੀ ਕਰੋ, ਠੀਕ ਹੈ। ਕਿਉਂਕਿ ਮੈਂ ਵੀ ਦਿਲਾਸਾ ਦੇ ਦੇਵਾਂ, ਅੱਗੇ ਬੰਦਾ ਫਿੱਟ ਨਾ ਹੋਵੇ ਤਾਂ ਕੋਈ ਫਾਇਦਾ ਨਹੀਂਗਾ, ਹਨਾ। ਤਾਂ ਇਹ ਚੀਜ਼ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਣਾ।
ਤੇ ਇੱਕ ਸਟੂਡੈਂਟ ਨੇ ਪੁੱਛਿਆ ਜੀ, ਕਹਿੰਦਾ ਮੈਂ ਮਤਲਬ ਕਿ ਜਿਹੜਾ ਪੜ੍ਹਾਉਂਦੇ ਹੈਗੇ ਉੱਪਰ ਮਤਲਬ ਅੱਖਾਂ ਚੈੱਕ ਕਰਨ ਵੇਲੇ, ਤੇ ਉਹਦੇ ਵਿੱਚ ਜਿਹੜੀ ਬਰੀਕ ਲਾਈਨ ਆ ਉਹਦਾ ਇੱਕ ਅੱਖਰ ਪੜ੍ਹਾਉਂਦੇ ਆ, ਸਾਰੀ ਅੱਖ ਮਤਲਬ ਸਾਰੀ ਲਾਈਨ ਪੜ੍ਹਾਉਂਦੇ? ਤਾਂ ਇਹ ਡਿਪੈਂਡ ਕਰਦਾ ਵੀ ਡਾਕਟਰ ਤੁਹਾਨੂੰ ਸਾਰੀ ਲਾਈਨ ਪੜ੍ਹਨ ਵਾਸਤੇ ਕਹਿੰਦਾ। ਵੈਸੇ ਤਾਂ ਉਹ ਇਹੀ ਕਹਿੰਦੇ ਹੁੰਦੇ ਵੀ ਉੱਪਰ ਤੋਂ ਲੈ ਕੇ ਮਤਲਬ ਪਹਿਲੇ ਅੱਖਰ ਤੋਂ ਲੈ ਕੇ ਐਂਡ ਵਾਲੇ ਅੱਖਰ ਤੱਕ ਕੰਟੀਨਿਊ ਪੜ੍ਹੋ, ਠੀਕ ਹੈ। ਤਾਂ ਡਿਪੈਂਡ ਕਰਦਾ ਇਹ ਡਾਕਟਰ ਤੇ ਤੁਹਾਨੂੰ ਇੱਕ ਲਾਈਨ ਪੜ੍ਹਾਉਂਦਾ ਜਾਂ ਸਾਰੀ ਪੜ੍ਹਾਉਂਦਾ ਹੈਗਾ, ਮਤਲਬ ਕਿ ਵੀ ਆਪਣਾ ਜਿਹੜਾ ਸਾਰੇ ਅੱਖਰ ਪੜ੍ਹਾਉਂਦਾ ਜਾਂ ਇੱਕ ਲਾਈਨ ਨੀਚੇ ਵਾਲੇ ਦਾ ਮਤਲਬ ਇੱਕ ਅੱਖਰ ਪੜ੍ਹਾਉਂਦਾ ਹੈਗਾ। ਤਾਂ ਇਹ ਚੀਜ਼ ਔਨ the spot ਹੀ ਤੁਹਾਨੂੰ ਜਿਹੜੀ ਉਹ ਪਤਾ ਲੱਗੂਗੀ। ਤੇ ਇੱਕ ਸਟੂਡੈਂਟ ਨੇ ਪੁੱਛਿਆ ਕਿ ਮੇਰੇ ਜਿਹੜੇ ਦੰਦ ਆ ਨਾ, ਉਹਨਾਂ ਦੇ ਵਿੱਚ ਮਤਲਬ ਕਿ ਬਾਹਰ ਨੂੰ ਨਿਕਲਿਆ ਹੋਇਆ ਇੱਕ ਵੀ ਇੱਕ ਜਗ੍ਹਾ 'ਤੇ ਦੋ ਦੰਦ ਨਿਕਲੇ ਹੋਏ ਆ, ਤਾਂ ਜਿਹਨੂੰ ਆਪਾਂ ਨਾਰਮਲ ਪੰਜਾਬੀ 'ਚ ਹੁੱਡ ਵੀ ਕਹਿ ਦਿੰਦੇ ਹਾਂ ਨਾ, ਵੀ ਹੁੱਡ ਨਿਕਲਿਆ ਹੋਇਆ। ਤਾਂ ਉਹਨੇ ਪੁੱਛਿਆ ਵੀ ਮੈਨੂੰ ਫਿੱਟ ਕਰ ਦੇਣਗੇ, ਨਹੀਂ ਕਰਦੇ? ਵੈਸੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਮਤਲਬ ਕਿ ਉਹਨੂੰ ਜੇ ਸੈੱਟ ਕਰਵਾ ਲਓ ਤਾਂ ਮੈਂ ਕਹਿੰਦਾ ਬੈਟਰ ਆ। ਤੇ ਉਦਾਂ ਤੁਹਾਡੇ ਮਤਲਬ ਕਿ ਫੇਸ ਦੀ ਸਿਮੈਟਰੀ ਮਤਲਬ ਵਧੀਆ ਬਣਦੀ ਹੋਣੀ ਚਾਹੀਦੀ ਆ, ਵੀ ਜ਼ਿਆਦਾ ਮਤਲਬ ਉੱਚਾ ਆ, ਜਿਵੇਂ ਕਹਿ ਦਈਏ ਆਪਾਂ ਕਈ ਵਾਰੀ ਦੰਦਰਾਲ ਉੱਚੀ ਹੁੰਦੀ ਹੈ ਨਾ। ਤੇ ਵੈਸੇ ਕੋਈ ਦਿੱਕਤ ਨਹੀਂ ਹੈਗੀ ਐਡੀ, ਬਟ ਜੇ ਤੁਸੀਂ ਆਪਣੇ ਤਾਰ ਲਵਾ ਕੇ ਹਨਾ ਉਹਨੂੰ ਸੈੱਟ ਕਰਵਾ ਕੇ ਵਧੀਆ ਤੁਹਾਡੀ ਪਰਸਨੈਲਿਟੀ ਵੀ ਮਤਲਬ ਹਨਾ ਚਮਕੂਗੀ, ਤਾਂ ਤੁਸੀਂ ਕਰਵਾ ਸਕਦੇ ਹੋ। ਵੈਸੇ ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਔਰ ਇੱਕ ਸਟੂਡੈਂਟ ਦਾ ਜਿਹੜਾ ਮਤਲਬ ਕਿ ਕੁਐਸਚਨ ਹੈ, ਕਹਿੰਦਾ ਹੱਥਾਂ ਦੀਆਂ ਉਂਗਲਾਂ ਚੈੱਕ ਕਰਦੇ? ਬਿਲਕੁਲ ਕਰਦੇ ਆ, ਪੈਰਾਂ ਦੀਆਂ ਉਂਗਲਾਂ, ਹੱਥਾਂ ਦੀਆਂ ਉਂਗਲਾਂ, ਹੱਡੀਆਂ ਸਾਰੀਆਂ, ਬਾਹਾਂ, ਠੀਕ ਹੈ। ਬਾਹਾਂ ਸਿੱਧੀਆਂ ਕਰਵਾ ਕੇ ਦੇਖਦੇ ਆ ਵੀ ਟੇਢੀ ਵਿੰਗੀ ਤਾਂ ਨਹੀਂ ਬਾਂਹ ਆਪਣੀ ਕਈ ਵਾਰੀ ਟੁੱਟੀ ਹੁੰਦੀ ਜਾਂ ਮਤਲਬ ਕੁਛ ਵੀ ਹੈ ਨਾ, ਉਹ ਹਰ ਇੱਕ ਚੀਜ਼ ਪ੍ਰੋਪਰ ਚੈੱਕ ਕੀਤੀ ਜਾਂਦੀ ਹੈ, ਠੀਕ ਹੈ। ਤੇ ਇੱਕ ਮਤਲਬ ਕਿ ਸਟੂਡੈਂਟ ਨੇ ਪੁੱਛਿਆ ਕਿ ਕਲਰ ਵਿਜ਼ਨ ਦਾ ਮਤਲਬ ਕਿ ਟੈਸਟ ਜਿਹੜਾ ਹਨਾ ਕਿੱਦਾਂ ਹੁੰਦਾ? ਉਹ ਮਤਲਬ ਉਹਨਾਂ ਕੋਲੇ ਬੁੱਕ ਹੁੰਦੀ ਆ, ਡਿਪੈਂਡ ਕਰਦਾ ਹਰੇਕ ਜ਼ਿਲ੍ਹੇ ਦੇ ਹਸਪੀਟਲ ਦੇ ਵਿੱਚ ਕਿਹੜੀ ਬੁੱਕ ਹੈਗੀ ਆ, ਠੀਕ ਆ। ਉਹ ਮਤਲਬ ਕਿ ਅਲਫਾਬੈਟ ਦੇ ਵਿੱਚ ਆ ਜਾਂ ਮਤਲਬ ਕਿ ਉਹ ਨੂਮੈਰੀਕਲ ਦੇ ਵਿੱਚ ਆ, ਇਹ ਡਿਪੈਂਡ ਕਰਦਾ, ਠੀਕ ਆ। ਔਰ ਤੁਸੀਂ ਜਿਹੜੀ ਮਤਲਬ ਕਿ ਕਈ ਪੁੱਛ ਰਹੇ ਨੇ ਵੀ ਸਾਨੂੰ ਕਲਰ ਵਿਜ਼ਨ 'ਚ ਪ੍ਰੋਬਲਮ ਹੈਗੀ ਆ, ਤਾਂ ਤੁਸੀਂ ਜਿਹੜੀ ਮਤਲਬ ਕਿ ਉਹ ਬੁੱਕਸ ਵਗੈਰਾ ਪੜ੍ਹਨੀਆਂ ਸ਼ੁਰੂ ਕਰੋ ਜਾਂ ਮਤਲਬ ਉਹਨੂੰ ਦੇਖਣੀ ਸ਼ੁਰੂ ਕਰੋ, ਜਾਂ ABC ਵਾਲੀ ਆ ਜਾਂ ਉਹ ਜੋ ਵੀ ਮਤਲਬ ਕਿ ਨੂਮੈਰੀਕਲ ਵਾਲੀ ਹੈ ਨਾ। ਤੇ ਇਹ ਚੀਜ਼ ਤਾਂ ਮਤਲਬ ਕਿ ਉਹ ਚੀਜ਼ ਦੇਖ ਕੇ ਹੀ ਕੰਪਲੀਟ ਹੋਊਗੀ ਤੁਹਾਡੀ ਵੀ ਤੁਹਾਨੂੰ ਕਿੰਨੇ ਪਰਸੈਂਟ ਦਾ ਜਿਹੜਾ ਕਲਰ ਬਲਾਈਂਡਨੈਸ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਠੀਕ ਆ। ਤੇ ਇਹ ਚੀਜ਼ ਵੀ ਤੁਸੀਂ ਖਾਸ ਖਿਆਲ ਰੱਖਣੀ ਆ। ਤੇ ਇੱਕ ਸਟੂਡੈਂਟ ਨੇ ਕਮੈਂਟ ਕੀਤਾ ਤੇ ਇੱਕ ਸਟੂਡੈਂਟ ਦਾ ਕੁਐਸਚਨ ਆ ਜੀ ਆਪਣਾ weight ਤੇ ਚੈਸਟ ਮਿਣੀ ਜਾਂਦੀ ਕਿ ਨਹੀਂ ਜਾਂਦੀ? ਨਹੀਂ, weight ਜਿਹੜਾ ਮਤਲਬ ਕਿ ਜਦੋਂ ਆਪਣਾ ਹੁੰਦਾ ਨਾ ਡਾਕੂਮੈਂਟ, ਸੌਰੀ, ਜਦੋਂ ਆਪਣੀ ਹੁੰਦੀ ਆ ਟਰਾਇਲਸ ਹੁੰਦੇ, ਉਦੋਂ ਆਪਣਾ ਜਿਹੜਾ weight ਤੇ ਉਦੋਂ ਚੈੱਕ ਕੀਤਾ ਜਾਂਦਾ ਤੇ ਆਪਣੀ ਹਾਈਟ ਮੇਜ਼ਰ ਹੁੰਦੀ ਆ, ਬਟ ਜਿਹੜੀ ਚੈਸਟ ਆ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਉਹਦਾ ਪ੍ਰੋਵੀਜ਼ਨ ਨਹੀਂ ਹੈਗਾ, ਠੀਕ ਹੈ ਜੀ। ਤੇ ਇੱਕ ਕੁਐਸਚਨ ਹੈ ਕਹਿੰਦੇ ਜੀ, ਤੇ ਇੱਕ ਸਟੂਡੈਂਟ ਦਾ ਕੁਐਸਚਨ ਹੈ, ਕਹਿੰਦੇ ਲੇਜ਼ਰ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ? ਇਹ ਡਿਪੈਂਡ ਕਰ ਤੁਹਾਡੀ ਏਜ ਕਿੰਨੀ ਕੁ ਆ। ਤੇ ਵੈਸੇ ਤਾਂ ਮਤਲਬ ਕਿ 25 ਕੁ ਸਾਲ ਤੱਕ ਆਪਾਂ ਲੇਜ਼ਰ ਕਰਵਾ ਸਕਦੇ ਹਾਂ। ਜੇਕਰ ਤੁਹਾਡੀ ਉਮਰ ਜ਼ਿਆਦਾ ਹੋ ਗਈ ਹੈ ਤਾਂ ਤੁਸੀਂ ਡਾਕਟਰ ਨਾਲ ਜ਼ਰੂਰ ਕੰਸਲਟ ਕਰ ਲਿਓ ਵੀ ਕਰਾਉਣੀ ਮਤਲਬ ਕਿ ਚਾਹੀਦੀ ਹੈ ਕਿ ਨਹੀਂ ਚਾਹੀਦੀ, ਕਿਉਂਕਿ ਯੰਗ ਏਜ ਦੇ ਵਿੱਚ ਹੀ ਇਹ ਲੇਜ਼ਰ ਕਰਵਾਈ ਜਾ ਸਕਦੀ ਹੈ। ਔਰ ਜਿਹੜੇ ਮਤਲਬ ਕਿ ਨੀਅਰ ਅਬਾਊਟ 28 ਤੋਂ 30 ਸਾਲ ਹੋ ਗਏ ਆ ਤੇ ਉਹ ਕਿਰਪਾ ਕਰਕੇ ਇਸ ਚੀਜ਼ ਤੋਂ ਗੁਰੇਜ਼ ਕਰਨ। ਬਾਕੀ ਮਤਲਬ ਡਾਕਟਰ ਨਾਲ ਜ਼ਰੂਰ ਸਲਾਹ ਕਰ ਲਿਓ, ਠੀਕ ਆ। ਮੈਂ ਤੁਹਾਨੂੰ ਮੈਡੀਕਲ ਬਾਰੇ ਮਤਲਬ ਟਿਪਸ ਦੇ ਰਿਹਾ, ਠੀਕ ਹੈ, ਪਰ ਜਿਹੜੀ ਪ੍ਰੋਬਲਮ ਸੋਲਵ ਕਰਨੀ ਉਹ ਡਾਕਟਰ ਨੇ ਕਰਨੀ ਹੈ, ਠੀਕ ਹੈ। ਮੈਂ ਤੁਹਾਨੂੰ ਦੱਸ ਰਿਹਾ ਵੀ ਆਹ ਚੀਜ਼ ਆਪਣੀ ਜਿਹੜੀ ਆ ਉਹ ਪਤਾ ਕਰ ਲਓ, ਠੀਕ ਹੈ। ਕੱਲ੍ਹ ਨੂੰ ਤੁਸੀਂ ਕਹੋਗੇ ਵੀ ਤੁਸੀਂ ਹੋਰ ਗੱਲ ਕਹੀ ਸੀ, ਵੀ ਉੱਥੇ ਤਾਂ ਹੋਰ ਚੀਜ਼ ਨਿਕਲੀ। ਤਾਂ ਮੈਂ ਇਹੀ ਚੀਜ਼ ਕਹੂੰਗਾ ਵੀ ਜੋ ਪ੍ਰੋਬਲਮ ਦਾ ਸੋਲੂਸ਼ਨ, ਮੈਂ ਤੁਹਾਨੂੰ ਪ੍ਰੋਬਲਮ ਦੱਸ ਰਿਹਾ ਵੀ ਪ੍ਰੋਬਲਮ ਆਪਾਂ ਨੂੰ ਆਹ ਆਹ ਫੇਸ ਕਰਨੀਆਂ ਪੈ ਸਕਦੀਆਂ, ਠੀਕ ਆ। ਤੇ ਉਹਦਾ ਜਿਹੜਾ ਪ੍ਰੋਬਲਮ ਦਾ ਸੋਲੂਸ਼ਨ ਆ, ਤੁਸੀਂ ਹੁਣੇ ਤੋਂ ਡਾਕਟਰ ਨਾਲ ਕੰਸਲਟ ਕਰਕੇ ਉਸ ਚੀਜ਼ ਨੂੰ ਮਤਲਬ ਕਿ ਕਵਰ ਕਰਨ ਦੀ ਕੋਸ਼ਿਸ਼ ਕਰੋ, ਠੀਕ ਹੈ ਜੀ। ਤੇ ਇੱਕ ਸਟੂਡੈਂਟ ਨੇ ਮਤਲਬ ਕਿ ਬਾਕੀ ਜਿਹੜੇ ਹੈਗੇ ਕੁਐਸਚਨ ਕੀਤੇ ਹੋਏ, ਜਿੱਦਾਂ ਕਿ ਜਾੜ ਦਾ ਕੀੜਾ ਲੱਗਿਆ ਹੋਇਆ ਕਹਿੰਦੇ, ਤੇ ਜੇ ਤੁਹਾਡੇ ਜਾੜ ਦੇ ਵਿੱਚ ਕੀੜਾ ਲੱਗਿਆ ਹੋਇਆ ਤਾਂ ਉਹਨੂੰ ਸਹੀ ਕਰਵਾ ਲਓ, ਠੀਕ ਆ। ਉਹ ਡੈਂਟਿਸਟ ਕੋਲੇ ਤੁਸੀਂ ਜਾਓ, ਠੀਕ ਆ। ਤੁਹਾਡਾ ਜਿਹੜਾ ਜਾੜ ਮਤਲਬ ਕਿ ਉਹਨੂੰ ਕਲੀਨ ਕਰਕੇ, ਠੀਕ ਆ, ਉਹ ਜੋ ਵੀ ਮਤਲਬ ਕਿ ਭਰਦੇ ਹੁੰਦੇ ਵਿੱਚ ਉਹਦੇ, ਹਨਾ, ਜਾੜ ਆਪਾਂ ਜਿਵੇਂ ਕਹਿੰਦੇ ਜਾੜ ਭਰਾਉਣੀ ਆ, ਤਾਂ ਉਹ ਤੁਹਾਡੀ ਜਾੜ ਭਰ ਦੇਣਗੇ ਕੀੜਾ ਕੱਢ ਕੇ, ਹਨਾ। ਤਾਂ ਉਹ ਚੀਜ਼ ਨਾਰਮਲ ਤੁਸੀਂ ਕਰਵਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਤੇ ਕੁਐਸਚਨ ਕੀਤਾ ਜੀ, ਕਹਿੰਦੇ ਸਟੇਟ ਦਾ ਕੋਟਾ ਹੁੰਦਾ ਹੈ, ਮਤਲਬ ਜਿਹੜਾ ਹੈਗਾ ਕਿੱਦਾਂ ਹੈਗਾ। ਹੁਣ ਦੇਖੋ, ਮੇਰੀ ਗੱਲ ਸੁਣੋ, ਇਹ ਚੀਜ਼ ਨਾ, ਇਹ ਨਾ ਮਤਲਬ ਬੜਾ ਕੰਪਲਿਕੇਟਡ ਜਿਹਾ ਕੁਐਸਚਨ ਆ, ਠੀਕ ਆ। ਹੁਣ ਜਿੱਦਾਂ ਕਿ EWS ਦੀਆਂ ਮਤਲਬ ਕਿ ਜਿਹੜੀਆਂ ਪੋਸਟਾਂ, ਉਹ ਉਹਨਾਂ ਦੀ ਜਿਹੜੀ ਕੱਟ ਆਫ ਆ, ਉਹਨਾਂ ਦੀ ਮਤਲਬ ਘੱਟ ਕੇ ਜਾਊਗੀ, ਕਿਉਂਕਿ ਮਤਲਬ ਉਹਨਾਂ ਦਾ ਜਿਹੜਾ ਕੋਟਾ ਉਹ ਉਹਨਾਂ ਦਾ ਮਤਲਬ ਕਿ ਉਹ ਵਰਟੀਕਲ ਟੂ ਹੋਰੀਜ਼ੋਨਟਲ, ਹਨਾ, ਜਿੱਦਾਂ ਮਤਲਬ ਕੀਤਾ ਹੈਗਾ, ਠੀਕ ਆ। ਤੇ ਉਹ ਜਿਹੜਾ ਮਤਲਬ ਕਿ ਪਹਿਲਾਂ ਜਿਵੇਂ SC BC ਦੇ ਵਿੱਚ ਜਿਹੜੀਆਂ ਸੀਟਾਂ ਜਾਂਦੀਆਂ ਸੀਗੀਆਂ, ਉਹਨਾਂ ਦਾ ਕੋਟਾ ਉਦਾਂ ਹੀ ਕਰਤਾ, ਪਰ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਹਜੇ ਇਸ ਚੀਜ਼ ਦਾ ਆਇਆ, ਹਨਾ। ਪੰਜਾਬ ਸਰਕਾਰ ਨੇ ਕੋਈ ਅਫੀਸ਼ੀਅਲ ਨੋਟੀਫਿਕੇਸ਼ਨ ਇਹਦਾ ਜਾਰੀ ਨਹੀਂ ਕੀਤਾ, ਹਨਾ। ਤਾਂ ਉਸੇ ਤਰ੍ਹਾਂ ਹੀ ਜਿਹੜਾ ਮਤਲਬ ਇਹ ਕੋਟਾ ਦੇਣਾ ਸ਼ੁਰੂ ਕੀਤਾ ਨਾ, ਮਤਲਬ ਕਿ ਜਿੱਦਾਂ ਕਹਿ ਦਈਏ ਸੀਟਾਂ ਵੰਡਣੀਆਂ ਸ਼ੁਰੂ ਕੀਤੀਆਂ, ਤਾਂ ਉਹਦਾ ਵੀ ਕੋਈ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਆਇਆ ਹੈਗਾ, ਬਟ ਸਰਕਾਰ ਉਹਨੂੰ ਮਤਲਬ ਕੌਨਫੀਡੈਂਸ਼ਲੀ ਰੱਖ ਕੇ ਬਟ ਉਹ ਚੀਜ਼ਾਂ ਮਤਲਬ ਕਿ ਇੰਪਲੀਮੈਂਟ ਕਰ ਰਹੀ ਆ। ਤਾਂ ਇਹਦੇ ਬਾਰੇ ਮੈਂ ਕੋਈ ਖਾਸ ਗੱਲ ਨਹੀਂ ਕਹੂੰਗਾ, ਕਿਉਂਕਿ ਸਾਡੇ ਵੇਲੇ ਤੋਂ ਸਿਰਫ ਓਪਨ ਕੈਟਾਗਰੀ ਦੇ ਵਿੱਚ ਮਤਲਬ ਸਿੱਧੇ ਭਰਤੀ ਹੁੰਦੇ ਸੀਗੇ। ਉਸ ਤੋਂ ਬਾਅਦ ਹੀ ਮਤਲਬ ਜਿਹੜਾ ਪੇਪਰ ਰੱਖਿਆ ਗਿਆ ਪੰਜਾਬੀ ਦਾ 50 ਨੰਬਰ ਦਾ ਕੁਆਲੀਫਾਈਂਗ, ਠੀਕ ਆ। ਫਿਰ ਹੀ ਮਤਲਬ ਕਿ ਜਿਹੜਾ ਕੋਟਾ ਉਹ ਮਤਲਬ ਰਿਸਟ੍ਰਿਕਟ ਕੀਤਾ ਗਿਆ, ਮਤਲਬ ਬਾਉਂਡ ਕੀਤੇ ਗਏ ਬੰਦੇ ਵੀ ਇੰਨੇ ਬੰਦੇ ਹੀ ਸਿਰਫ ਅਸੀਂ ਭਰਤੀ ਕਰਾਂਗੇ ਅਦਰ ਸਟੇਟ ਦੇ, ਤਾਂ ਕਿ ਜਿਹੜੇ ਸਾਡੀ ਸਟੇਟ ਦੇ ਪੰਜਾਬ ਲੈਵਲ ਦੇ ਬੰਦੇ ਆ ਨਾ, ਪੰਜਾਬ ਦੇ ਬੰਦੇ ਆ, ਤਾਂ ਉਹ ਮਤਲਬ ਕਿ ਜ਼ਿਆਦਾ ਭਰਤੀ ਹੋ ਸਕਣ, ਠੀਕ ਆ। ਤੇ ਇਸੇ ਤਰ੍ਹਾਂ ਜਿਹੜਾ EWS ਵਾਲਾ ਮਤਲਬ ਕਿ ਉਹ ਚੀਜ਼ਾਂ ਅਫੀਸ਼ੀਅਲੀ ਇਹਨਾਂ ਨੇ ਅਨਾਉਂਸ ਕੀਤੀਆਂ, ਬਟ ਉਹ ਇੰਪਲੀਮੈਂਟ ਕਰਨੀਆਂ ਸ਼ੁਰੂ ਕਰਤੀਆਂ। ਤਾਂ ਇਹ ਚੀਜ਼ ਤੁਸੀਂ ਥੋੜ੍ਹਾ ਜਿਹਾ ਧਿਆਨ ਵਿੱਚ ਰੱਖੋਗੇ। ਹੁਣ ਕਈ ਇਸ ਤੇ ਗਿਆਨ ਵੀ ਦੇਣਗੇ, ਕੋਈ ਗੱਲ ਨਹੀਂ, ਤੁਸੀਂ ਜੋ ਵੀ ਕਮੈਂਟ ਕਰਨਾ ਆਪਦਾ ਕਮੈਂਟ ਬਾਕਸ ਦੇ ਵਿੱਚ ਆਪਣਾ ਦੇ ਦਿਓ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਮਤਲਬ ਕਿ ਲਾਸਟ ਦੇ ਵਿੱਚ ਇਹੀ ਚੀਜ਼ ਪੁੱਛੀ ਹੈ, ਕਹਿੰਦੇ ਫਾਈਨਲ ਮੈਰਿਟ ਤੋਂ ਬਾਅਦ ਜਿਹੜਾ ਮੈਡੀਕਲ ਕਦੋਂ ਹੁੰਦਾ ਜੀ, ਠੀਕ ਹੈ। ਮੈਂ ਇਹ ਚੀਜ਼ ਵੈਸੇ ਤੁਹਾਨੂੰ ਦੱਸਤੀ, ਚਲੋ ਮੈਂ ਫਿਰ ਦੁਬਾਰਾ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਆਪਣੀ ਫਾਈਨਲ ਮੈਰਿਟ ਲਿਸਟ ਆਉਂਦੀ ਹੈ, ਠੀਕ ਹੈ, ਹੁਣ ਜਿੱਦਾਂ ਤੁਹਾਡਾ ਰਿਜ਼ਲਟ ਆਊਗਾ, ਰਿਜ਼ਲਟ ਤੋਂ ਪਹਿਲਾਂ ਮੈਂ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਠੀਕ ਹੈ, ਵੀ ਜਿੱਦਾਂ ਕਿ ਅੱਜ 24 ਤਰੀਕ ਹੈ, ਠੀਕ ਹੈ, ਤੇ ਅੱਜ ਜਿਹੜਾ EWS candidates ਨੇ ਸ਼ਾਰਟ ਲਿਸਟ ਕੀਤੀ ਸੀ 114 ਜਾਣੇ, ਤੇ ਉਹਦੇ ਬਾਰੇ ਵਿੱਚ ਵੀ ਮਤਲਬ ਕਿ ਕਾਫੀ ਸਟੂਡੈਂਟ ਮੈਨੂੰ ਪੁੱਛ ਰਹੇ ਸੀ, ਮੈਂ ਉਹਦੇ ਬਾਰੇ ਦੱਸਣਾ ਚਾਹੂੰਗਾ। 2 ਮਿੰਟ ਲਾਊਂਗਾ ਤੁਹਾਡੇ, ਵੀਡੀਓ ਕਾਫੀ ਲੰਬੀ ਹੋ ਗਈ ਹੈ, ਪਰ ਤੁਸੀਂ ਧਿਆਨ ਨਾਲ ਸੁਣਨੀ ਹੈ ਇਹ ਚੀਜ਼। ਤੇ ਉਹ ਮਤਲਬ ਕਿ 114 ਕੈਂਡੀਡੇਟਸ ਦੇ ਵਿੱਚੋਂ ਕੁਝ ਜਿੱਦਾਂ ਮਤਲਬ ਕੈਂਡੀਡੇਟ ਹੈਗੇ ਜਿਹੜੇ ਕਿ ਪੈਂਡਿੰਗ ਤੇ ਪਾਏ ਗਏ ਆ।
ਕਿਉਂਕਿ ਹਰੇਕ ਕੈਂਡੀਡੇਟ ਕੋਲੇ ਜਿੱਦਾਂ ਕਹਿ ਦਈਏ ਨਾ, 100 ਦੇ ਪਿੱਛੇ ਇੱਕ ਦੋ ਤਾਂ ਹੁੰਦੇ ਹੀ ਆ, ਠੀਕ ਆ। ਤੇ ਉਹਨਾਂ ਨੂੰ ਮਤਲਬ ਕਿ ਹਫਤੇ 10 ਦਿਨ ਦਾ ਟਾਈਮ ਜ਼ਰੂਰ ਮਿਲਦਾ, ਠੀਕ ਆ। ਹਫਤੇ ਦਾ ਤਾਂ ਮਿਲਦਾ ਹੀ ਮਿਲਦਾ, ਜਾਂ 4-5 ਦਿਨ, ਹੱਦ ਤੁਸੀਂ 5 ਦਿਨ ਲਾ ਲਓ, ਵੱਧ ਤੋਂ ਵੱਧ 10 ਦਿਨ, ਠੀਕ ਆ। ਉਹ ਕੰਪਲੀਟ ਕਰਕੇ ਫਿਰ ਜਦੋਂ ਤੁਹਾਡਾ ਮਤਲਬ ਕਿ ਉਹ ਵੈਸੇ ਤਾਂ ਰਿਜ਼ਲਟ ਤੁਹਾਡਾ ਬਣਿਆ ਪਿਆ, ਬਟ ਵਿੱਚ ਉਹ ਜਿਹੜੇ ਕੰਪਲੀਟ ਕਰਕੇ ਜਿਹੜੇ ਪੈਂਡਿੰਗ ਫਾਈਲਾਂ ਹੁੰਦੀਆਂ, ਤਾਂ ਫਿਰ ਉਹ ਰਿਜ਼ਲਟ ਦੇ ਵਿੱਚ ਮਤਲਬ ਕਿ ਉਹ ਐਡ ਔਨ ਕੀਤੀ ਜਾਂਦੀ ਚੀਜ਼, ਤੇ ਉਹ ਜਿਹੜੀ ਵਾਧ ਘਾਟ ਹੁੰਦੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਠੀਕ ਆ, ਉਹ ਐਡਜਸਟ ਕਰਕੇ ਬੰਦੇ ਫਿਰ ਜਿਹੜੇ ਵੱਧ ਨੰਬਰਾਂ ਵਾਲੇ ਆ ਉਹ ਅੱਗੇ ਕੀਤੇ ਜਾਂਦੇ, ਔਰ ਜਿਹੜੇ ਘੱਟ ਨੰਬਰਾਂ ਵਾਲੇ ਨੇ ਫਿਰ ਉਹਨੂੰ ਬਾਹਰ ਕਰ ਦਿੱਤਾ ਜਾਂਦਾ, ਹਨਾ। ਤੇ ਰਿਜ਼ਲਟ ਤੁਹਾਡਾ ਆਲਮੋਸਟ 95% ਰੈਡੀ ਹੋਇਆ ਪਿਆ, ਬਸ EWS ਦੇ ਕਰਕੇ ਥੋੜਾ ਜਿਹਾ ਮਤਲਬ ਕਿ ਡਿਲੇ ਹੋਇਆ, ਨਹੀਂ ਤਾਂ ਹੁਣ ਤੁਹਾਡਾ ਰਿਜ਼ਲਟ ਜਿਹੜਾ ਉਹ ਡਿਕਲੇਅਰ ਹੋ ਜਾਣਾ ਸੀਗਾ। ਤੇ ਇਹ ਚੀਜ਼ ਤੁਸੀਂ ਖਾਸ ਖਿਆਲ ਰੱਖਣਾ। ਔਰ ਬਾਕੀ ਮੈਨੂੰ ਚਲੋ ਸਟੂਡੈਂਟ ਪੁੱਛਦੇ ਰਹਿੰਦੇ ਵੀ ਕਦੋਂ ਆਉਣਾ ਰਿਜ਼ਲਟ, ਕਦੋਂ ਆਉਣਾ ਰਿਜ਼ਲਟ। ਔਰ ਚਲੋ ਠੀਕ ਆ ਵੀ ਸਬਰ ਨਹੀਂ ਹੁੰਦਾ, ਮੰਨਦਾ ਜੀ, ਕਿਉਂਕਿ ਅਸੀਂ ਵੀ ਇਸ ਜਿਹੜੀ ਸਟੇਜ ਦੇ ਵਿੱਚੋਂ ਲੰਘ ਚੁੱਕੇ ਹਾਂ, ਠੀਕ ਆ। ਬੜਾ ਦਿਲ ਡੋਲਦਾ ਹੁੰਦਾ ਨਾ, ਡਰਦਾ ਹੁੰਦਾ ਯਾਰ ਪਤਾ ਨਹੀਂ ਕੀ ਹੋਊਗਾ, ਪਤਾ ਨਹੀਂ ਕੀ ਹੋਊਗਾ। ਤੇ ਕੋਈ ਗੱਲ ਨਹੀਂ, ਮਹਾਰਾਜ ਕਰਕੇ ਤੁਸੀਂ, ਤੇ ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਮਤਲਬ ਕਿ ਜਾਇਜ਼ ਆ, ਮੈਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਗਲਤ ਕਹਿ ਰਹੇ ਹੋ, ਮੈਨੂੰ ਗਲਤ ਕਮੈਂਟ ਕਰ ਰਹੇ ਹੋ, ਠੀਕ ਆ, ਤੁਹਾਡਾ ਪੁੱਛਣਾ ਜਾਇਜ਼ ਆ। ਤੇ ਅੰਤ ਦੇ ਵਿੱਚ ਮੈਂ ਉਹੀ ਗੱਲ ਦੁਬਾਰਾ ਰਿਪੀਟ ਕਰਨੀ ਚਾਹੂੰਗਾ ਕਿ ਫਾਈਨਲ ਮੈਰਿਟ ਲਿਸਟ ਤੋਂ ਬਾਅਦ ਜਿਹੜਾ ਮਤਲਬ ਆਪਣਾ ਮੈਡੀਕਲ ਕਦੋਂ ਹੁੰਦਾ। ਤੇ ਮੈਂ ਦੱਸਣਾ ਚਾਹੂੰਗਾ, ਜਦੋਂ ਤੁਹਾਡਾ ਫਾਈਨਲ ਮੈਰਿਟ ਲਿਸਟ ਆਊਗੀ, ਉਸ ਤੋਂ 2 ਜਾਂ 3 ਮਹੀਨੇ ਬਾਅਦ ਤੁਹਾਨੂੰ ਜਿਹੜੀਆਂ ਡਿਸਟ੍ਰਿਕਟ ਅਲਾਟ ਕੀਤੀਆਂ ਜਾਣਗੀਆਂ। ਡਿਸਟ੍ਰਿਕਟ ਅਲਾਟ ਹੋਣ ਤੋਂ ਬਾਅਦ ਤੁਹਾਡਾ ਰਿਲੇਟਡ ਡਿਸਟ੍ਰਿਕਟ ਦੇ ਵਿੱਚ ਜਿਹੜਾ ਉਹ ਮੈਡੀਕਲ ਹੋਊਗਾ। ਤਾਂ ਫਿਲਹਾਲ ਤੁਹਾਡੇ ਕੋਲੇ ਹਜੇ ਮਤਲਬ ਕਿ 2 ਤੋਂ 3 ਮਹੀਨੇ, ਠੀਕ ਆ, ਤੁਹਾਡਾ ਜਿਹੜਾ ਮੈਡੀਕਲ ਜੂਨ ਦੇ ਵਿੱਚ ਜਾ ਕੇ ਕਿਤੇ ਹੋਊਗਾ, ਠੀਕ ਆ, ਜੂਨ ਜੁਲਾਈ ਦੇ ਵਿੱਚ। ਤੇ ਇਹ ਚੀਜ਼ ਤੁਸੀਂ ਖਾਸ ਖਿਆਲ ਰੱਖਣੀ ਆ। ਤੇ ਆਹ ਜਿਹੜੇ ਤੁਹਾਡੇ ਸਾਰੇ ਕੁਐਸਚਨ ਸੀ ਨਾ, ਮੈਂ ਕਰੀਬ ਸਾਰੇ 99.9% ਜਿਹੜੇ ਕੁਐਸਚਨ ਤੁਹਾਡੇ ਜਿਹੜੇ ਆ ਉਹ ਲੈ ਲਏ ਆ। ਇਹ ਵਿੱਚ ਬਹੁਤ ਸਾਰੇ ਸਟੂਡੈਂਟ, ਸਾਡੇ 90% ਸਟੂਡੈਂਟ ਆ ਨਾ, ਮਤਲਬ ਕਿ 99% ਹੀ ਵੈਸੇ ਤਾਂ ਮੈਨੂੰ ਵਧੀਆ ਮਤਲਬ ਕਿ ਮੋਟੀਵੇਟ ਕਰਦੇ ਵੀ ਸਰ ਤੁਹਾਡੀ ਜਿਹੜੀ ਵੀਡੀਓ ਹੈਲਪਫੁਲ ਹੁੰਦੀ ਆ, ਨਾਈਸ, ਮਤਲਬ ਤੁਹਾਡਾ ਇਨਫੋਰਮੇਸ਼ਨ ਬਹੁਤ ਵਧੀਆ ਹੁੰਦੀ ਹੈ ਨਾ। ਤੇ ਕਈ ਵਿੱਚੋਂ ਜਿੱਦਾਂ ਮੈਂ ਕਹਿੰਦਾ ਹੁੰਦਾ ਵੀ ਕਈ ਟਪੂਸੀਆਂ ਮਾਰਨ ਵਾਲੇ ਵੀ ਹੈਗੇ ਆ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਜੇ ਤੁਸੀਂ ਇੰਨਾ ਹੀ ਦਮ ਰੱਖਦੇ ਆ, ਠੀਕ ਆ, ਕਮੈਂਟ ਕਰਨ ਦਾ, ਗਲਤ ਫਲਤ ਕਮੈਂਟ ਕਾਫੀ ਮੈਨੂੰ ਦੇਖਣ ਨੂੰ ਮਿਲਦੇ ਆ, ਤੇ ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੁੰਦਾ, ਮੈਨੂੰ ਡਾਇਰੈਕਟ ਕਾਲ ਕਰ ਲਿਆ ਕਰੋ। ਜੇ ਕਿਸੇ ਨੂੰ ਜ਼ਿਆਦਾ ਕੀੜੀਆਂ ਲੜਦੀਆਂ ਹਨਾ, ਮੱਖੀਆਂ ਲੜਦੀਆਂ ਨਾ ਕਿਸੇ ਨੂੰ, ਜਿਵੇਂ ਪੰਜਾਬੀ ਵਿੱਚ ਹੁਣ ਕਹੂੰਗਾ, ਤੇ ਮੈਨੂੰ ਕਾਲ ਕਰ ਲਿਓ, ਠੀਕ ਆ। ਤੇ ਫਿਰ ਕਾਲ ਤੇ ਆਪਾਂ ਦੇਖ ਲਾਂਗੇ ਹਨਾ, ਮਤਲਬ ਤੁਹਾਨੂੰ ਕੀ ਜਵਾਬ ਦੇਣਾ, ਤੁਹਾਡਾ ਕੀ ਜਵਾਬ ਆਉਂਦਾ। ਤੇ ਬਹੁਤ ਸਾਰੇ ਸਟੂਡੈਂਟਸ ਜਿਹੜੇ 99% ਸਟੂਡੈਂਟ ਨੇ, ਠੀਕ ਆ, ਉਹ ਵਧੀਆ ਮਤਲਬ ਕਿ ਆਪਣੀ ਨੌਲੇਜ 'ਚ ਵਾਧਾ ਕਰ ਰਹੇ ਨੇ, ਠੀਕ ਆ। ਤੇ ਮੈਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦਾ ਕਿ ਕੌਣ ਮੇਰੇ ਖਿਲਾਫ ਆ ਜਾਂ ਕੌਣ ਬੈਡ ਕਮੈਂਟ ਕਰ ਰਿਹਾ, ਠੀਕ ਆ। ਮੈਨੂੰ ਉਹਨਾਂ ਸਟੂਡੈਂਟਸ ਨਾਲ ਪਿਆਰ ਆ, ਉਹਨਾਂ ਸਟੂਡੈਂਟਸ ਨਾਲ ਮੁਹੱਬਤ ਆ, ਠੀਕ ਆ, ਜਿਹੜੇ ਸਟੂਡੈਂਟ ਅੱਗੇ ਕੁਝ ਕਰਨਾ ਚਾਹੁੰਦੇ ਨੇ, ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਨੇ। ਤੇ ਮੇਰੀ ਮਤਲਬ ਕਿ ਉੱਥੇ ਜਿਹੜੀ ਨੌਲੇਜ ਹੈ ਨਾ, ਸਕਸੈਸ ਹੋ ਜਾਂਦੀ, ਜਿੱਥੇ ਕਿ ਮੈਨੂੰ ਚਾਰ ਜਣੇ ਵੀ ਇਹ ਗੱਲ ਕਹਿੰਦੇ ਨੇ ਵੀ ਤੁਹਾਡੀ ਨੌਲੇਜ ਨਾਲ ਸਾਡਾ ਜਿਹੜਾ ਜੀਵਨ ਮਤਲਬ ਕਿ ਸਵਰ ਗਿਆ, ਠੀਕ ਆ, ਸਾਨੂੰ ਨੌਲੇਜ 'ਚ ਵਾਧਾ ਹੋਇਆ, ਤਾਂ ਬਸ ਮੇਰੇ ਲਈ ਉਹੀ ਖੁਸ਼ੀ ਦੀ ਗੱਲ ਆ। ਤੇ ਵੀਡੀਓ ਵਧੀਆ ਲੱਗਦੀ ਹੁੰਦੀ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਠੀਕ ਆ, ਆਪਣੇ ਨਾਲ ਦਿਆਂ ਨਾਲ, ਆਪਣੇ ਸਾਥੀਆਂ ਨਾਲ, ਠੀਕ ਆ। ਤੇ ਇਦਾਂ ਦੇ ਹੋਰ ਟੌਪਿਕਸ ਮੈਨੂੰ ਮਤਲਬ ਕਮੈਂਟਸ ਦੇ ਵਿੱਚ ਟੌਪਿਕਸ ਦੱਸਿਆ ਕਰੋ, ਠੀਕ ਆ। ਆਪਾਂ ਟੌਪਿਕ ਦੀ ਇੱਕ ਸੀਰੀਜ਼ ਸ਼ੁਰੂ ਕਰਦੇ ਹਾਂ ਹੁਣ ਵੀ ਇਸ ਟੌਪਿਕ ਤੇ ਵੀਡੀਓ ਬਣਾਓ। ਹੁਣ ਆਪਣਾ ਜਿਹੜੀ ਨੈਕਸਟ ਜਿਹੜਾ ਆਪਣਾ ਟੌਪਿਕ ਹੈ ਨਾ, ਉਹ ਹੈਗਾ ਜੀ ਤੁਹਾਡਾ ਵੀ ਆਰਮਰਡ ਕੇਡਰ ਦੇ ਵਿੱਚ ਜਿਹੜੀ ਆਪਾਂ ਬਟਾਲੀਅਨ ਸਿਲੈਕਟ ਕਰਨੀ ਆ ਉਹਦੇ ਬਾਰੇ, ਠੀਕ ਆ। ਤੇ ਉਹ ਆਪਾਂ ਇੱਕ ਦਿਨ ਵਿੱਚ ਪਾਵਾਂਗੇ, ਠੀਕ ਆ। ਫਿਲਹਾਲ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਕਿ ਤੁਹਾਡਾ ਮਤਲਬ ਕਿ ਮੈਂ ਕਾਫੀ ਸਮਾਂ ਜਿਹੜਾ ਮਤਲਬ ਕਿ 3-4 ਦਿਨ ਹੋ ਗਏ ਮੈਂ ਕੋਈ ਕਮੈਂਟ ਦਾ ਰਿਪਲਾਈ ਨਹੀਂ ਕਰ ਸਕਿਆ। ਮੈਂ ਕਾਫੀਆਂ ਦੇ ਕਰ ਵੀ ਦਿੱਤੇ ਸੀਗੇ, ਬਟ ਫਿਰ ਵੀ ਮੈਂ ਉਹ ਵੀਡੀਓ ਦੇ ਵਿੱਚ ਇਨਕਲੂਡ ਕੀਤੇ ਨੇ, ਠੀਕ ਆ। ਤੇ ਉਮੀਦ ਕਰਾਂ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਊਗੀ, ਠੀਕ ਆ। ਤੇ ਇਸੇ ਤਰ੍ਹਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ, ਠੀਕ ਆ। ਤੇ ਇਸੇ ਤਰ੍ਹਾਂ ਤੁਹਾਡੇ ਨਾਲ ਜਿਹੜੀ ਟੌਪਿਕ ਹੋਰ ਸ਼ੇਅਰ ਕਰਦੇ ਰਵਾਂਗੇ, ਨੌਲੇਜ ਦੇ ਵਿੱਚ ਤੁਹਾਡੀ ਚ ਵਾਧਾ ਕਰਦੇ ਰਵਾਂਗੇ। ਤੇ ਮੈਂ ਜਿੱਦਾਂ ਕਿਹਾ ਵੀ ਤੁਸੀਂ ਟੌਪਿਕ ਮੈਨੂੰ ਦੱਸਣਾ ਵੀ ਟੌਪਿਕ ਜੋ ਵੀ ਤੁਹਾਡਾ ਹੋਊਗਾ ਮੈਂ ਉੱਤੇ ਵੀਡੀਓ ਜ਼ਰੂਰ ਲੈ ਕੇ ਆਊਂਗਾ, ਕਿਉਂਕਿ ਮੈਨੂੰ ਟੌਪਿਕ ਦੱਸੋਗੇ ਮੈਂ ਫਿਰ ਉਹਦੇ ਤੇ ਵੀਡੀਓ ਬਣਾਊਂਗਾ, ਹਨਾ। ਮੈਨੂੰ ਹੁਣ ਨਹੀਂ ਪਤਾ ਵੀ ਤੁਹਾਡੇ ਦਿਮਾਗ ਵਿੱਚ ਕਿਹੜੇ ਕਿਹੜੇ ਵਿਚਾਰ ਚੱਲ ਰਹੇ ਨੇ, ਕਿਹੜੇ ਕਿਹੜੇ ਟੌਪਿਕ ਚੱਲ ਰਹੇ ਨੇ। ਤੇ ਉਮੀਦ ਕਰਾਂ ਤੁਸੀਂ ਮੈਨੂੰ ਟੌਪਿਕ ਜਿਹੜੇ ਉਹ ਡੇ ਬਾਈ ਡੇ ਆਪਣੇ ਜਿਹੜਾ ਕਮੈਂਟਸ ਦੇ ਵਿੱਚ ਜ਼ਰੂਰ ਦੱਸੋਗੇ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਤੇ ਆਪਾਂ ਜਿਹੜੀ ਉਹ ਵੀਡੀਓ ਬਣਾਵਾਂਗੇ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ ਸਾਰਿਆਂ ਨੂੰ। ਤੇ ਆਪਣਾ ਖਿਆਲ ਰੱਖਿਓ ਮੈਡੀਕਲ ਤੱਕ, ਠੀਕ ਆ। ਤੁਹਾਡਾ ਰਿਜ਼ਲਟ ਹੈ ਜਿਹੜਾ ਬਿਲਕੁਲ ਬਹੁਤ ਥੋੜੇ ਦਿਨ ਰਹਿ ਗਏ ਹੁਣ, ਬਹੁਤ ਥੋੜੇ ਦਿਨ, ਬਸ ਇੰਨਾ ਕੁ ਸਬਰ ਕਰ ਲਓ ਤੇ ਉਸ ਤੋਂ ਬਾਅਦ ਬਸ ਤੁਹਾਡੇ ਵਰਦੀ ਪੈ ਜਾਣੀ ਆ, ਠੀਕ ਆ। ਜਦੋਂ ਤੁਹਾਡੀ ਫਾਈਨਲ ਮੈਰਿਟ ਲਿਸਟ ਆ ਗਈ, ਉਸ ਤੋਂ ਬਾਅਦ ਤੁਸੀਂ ਸਿਕਿਉਰ ਹੋ, ਠੀਕ ਆ। ਤੇ ਬਾਕੀ ਆਪਦਾ ਧਿਆਨ ਰੱਖਿਓ ਮੈਡੀਕਲ ਤੱਕ, ਠੀਕ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।